ਅੱਛਾ, ਆ ਗਏ ਜੀ?
ਹਾਂਜੀ ਹਾਂਜੀ, ਆ ਗਏ ਜੀ। ਹੋਰ ਦੱਸੋ?
ਵਧੀਆ।
ਕਿਵੇਂ ਹੋ?
ਵਧੀਆ।
ਘਰੇ ਠੀਕ ਸਾਰੇ?
ਹਾਂ, ਠੀਕ ਹੈ, ਵਧੀਆ ਹੋ ਗਿਆ ਨਾ ਹੁਣ?
ਨਾ, ਹੁਣ ਤਾਂ ਵਧੀਆ ਹੋ ਗਿਆ।
ਚੱਲ ਵਧੀਆ।
ਤੇ ਨਾਲੇ ਮੈਂ ਨਾ ਤੁਹਾਨੂੰ ਕਿੰਨੇ ਚਿਰ ਦੀ ਫੋਨ ਕਰੀ ਜਾਂਦੀ ਸੀਗੀ, ਬੱਸੋਂ ਉਤਰ ਕੇ ਉੱਥੇ ਹੀ ਖੜ ਗਈ, ਮੈਂ ਕਿਹਾ ਚੱਲ ਲੈ ਜਾਣਗੇ।
ਚੱਲ ਕੋਈ ਨਾ ਫਿਰ, ਗੁਰਦੁਆਰਾ ਸਾਹਿਬ ਕੋਲ ਹੀ ਖੜੀ ਸੀ ਬੱਸ ਆ ਕੇ, ਮੈਂ ਇੱਧਰੋਂ ਚਾਹ ਜੀ ਕਰਨ ਲੱਗ ਗਿਆ, ਆ ਕੇ ਟਾਈਮ ਲੱਗ ਗਿਆ। ਫੋਨ ਤਾਂ ਮੈਂ ਵੇਖ ਲਿਆ ਸੀਗਾ, ਮੈਂ ਕਿਹਾ ਆਇਆ ਪਿਆ। ਚੱਲ ਮੈਨੂੰ ਪਤਾ, ਮੈਂ ਕਿਹਾ ਚੱਲ ਆਪੇ ਆ ਜਾਊ ਤੁਰ ਕੇ।
ਅੱਛਾ।
ਤੇ ਚੱਲ ਕੋਈ ਨਾ, ਚੱਲ ਇਹ ਤਾਂ ਛੱਡੋ, ਤੇ ਇੱਕ ਖੁਸ਼ਖਬਰੀ ਹੋਰ ਦਿੰਦਾ ਤੁਹਾਨੂੰ।
ਫਿਰ ਆਉਣਾ ਤਾਂ ਪਿਆ ਹੀ ਤੁਰ ਕੇ। ਖੁਸ਼ਖਬਰੀ ਜੀ? ਛੇਤੀ ਛੇਤੀ ਦੱਸੋ ਮੈਨੂੰ, ਇਹੋ ਜਿਹੀ ਕਿਹੜੀ ਖੁਸ਼ਖਬਰੀ ਹੈਗੀ?
ਖੁਸ਼ਖਬਰੀ, ਖੁਸ਼ਖਬਰੀਆਂ ਤਾਂ ਦੋ ਦੋ ਹੋ ਗਈਆਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ।
ਦੋ ਦੋ?
ਹਾਂ।
ਉਹ ਕਿਹੜੀਆਂ?
ਇੱਕ ਤਾਂ ਆਪਣੀ ਪਨੀਤ ਆ ਗਈ ਬਾਹਰੋਂ।
ਪ੍ਰਨੀਤ ਆ ਗਈ ਆਪਣੀ?
ਤੇ ਹੋਰ।
ਹੁਣ ਕਿੱਥੇ ਆ?
ਉਹ ਬਾਕੀ ਆਪਦੀਆਂ ਸਹੇਲੀਆਂ ਨਾਲ ਬਾਜ਼ਾਰ ਕੋਈ ਲੀੜਾ ਕੱਪੜਾ ਲੈਣਾ ਸੀਗਾ।
ਲੀੜਾ ਕੱਪੜਾ ਲੈਣਾ ਸੀ?
ਹਾਂ, ਤੇ
ਮਾੜਾ ਮੋਟਾ ਰੈਸਟ ਤਾਂ ਕਰ ਲਾ ਦੀ, ਆਉਣ ਸਾਰ ਬਾਜ਼ਾਰ ਉੱਠ ਗਈ।
ਉਹ ਕੋਈ ਨਾ, ਰੈਸਟ ਕਰਨ ਨੂੰ ਕੀ ਹੈ, ਉਹ ਤਾਂ ਪਰਸੋਂ ਦੀ ਆਈ ਆ, ਕਿਹੜਾ ਅੱਜ ਆਈ ਹੈ।
ਅੱਛਾ, ਤੇ ਦੂਜੀ ਖੁਸ਼ਖਬਰੀ ਕੀ ਹੈ, ਇਹ ਤਾਂ ਦੱਸੋ।
ਉਹ ਦੱਸਦਾ, ਧੀਰਜ ਰੱਖ। ਇੱਕ ਤਾਂ ਆਪਣੀ ਹੋ ਗਈ ਸਰਪੰਚੀ ਪੱਕੀ, ਦੂਜਾ ਹੋ ਗਿਆ ਆਪਣਾ ਪਨੀਤ ਦਾ ਰਿਸ਼ਤਾ ਪੱਕਾ।
ਅੱਛਾ ਜੀ।
ਹਾਂ।
ਉਹ ਆਪ ਆਏ ਸੀ?
ਆਪ ਆਏ ਸੀ ਐਮਐਲਏ ਸਾਹਿਬ ਘਰੇ, ਗੱਲਬਾਤ ਕਰਕੇ ਗਏ ਆ, ਨਾਲ ਅਮਰ ਵੀ ਸੀਗਾ।
ਅੱਛਾ, ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਚਲੋ, ਮੈਂ ਅੰਮ੍ਰਿਤਸਰ ਗਈ ਸੀ, ਉੱਥੇ ਵਧੀਆ ਪ੍ਰਮਾਤਮਾ ਨੇ ਸੁਣ ਲਈ, ਨਾਲੇ ਧੀ ਦਾ ਰਿਸ਼ਤਾ ਪੱਕਾ ਹੋ ਗਿਆ, ਨਾਲੇ ਸਰਪੰਚੀ ਆ ਗਈ ਹੱਥ 'ਚ।
ਫੇਰ ਦੇਖ, ਵਾਹਿਗੁਰੂ ਨੇ ਆਉਂਦੇ ਦੀ ਸੁਣ ਲਈ ਨਾ, ਆਉਂਦੇ ਨੂੰ ਖੁਸ਼ਖਬਰੀ ਮਿਲ ਗਈ ਤੈਨੂੰ, ਤਿੰਨ ਤਿੰਨ ਮਿਲ ਗਈਆਂ, ਦੋ ਕਹਿ ਗਿਆ ਸੀ ਮੈਂ ਸੱਚ।
ਇਹ ਤਾਂ ਹੈ ਜੀ।
ਹਾਂ।
ਜੇ ਆਪਾਂ ਚੰਗੇ ਥਾਂ ਜਾਵਾਂਗੇ ਤਾਂ ਚੰਗਾ ਕੰਮ ਤਾਂ ਹੋਊਗਾ ਹੀ ਨਾ।
ਚੱਲ ਕਰ ਲਾ ਆਰਾਮ ਤੂੰ ਜਾ ਕੇ ਉਧਰ।
ਚਲੋ, ਮੈਂ ਤਾਂ ਰੈਸਟ ਕਰਦੀ ਆ, ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਆਵਾਜ਼ ਦੇ ਦਿਓ।
ਚੱਲ ਤੂੰ ਪੈ ਜਾ, ਕੋਈ ਗੱਲ ਨਹੀਂ, ਜਾ ਕੇ ਉਧਰ ਕਰ ਲਾ ਆਰਾਮ, ਜੇ ਕਾਸੇ ਦੀ ਲੋੜ ਹੋਈ ਤਾਂ ਮੈਂ ਆਪੇ ਬੁਲਾ ਲੂੰਗਾ।
ਚਲੋ ਠੀਕ ਹੈ ਜੀ।
ਹਾਂ।
ਆ ਲੈ, ਹੁਣ ਬਣ ਗਈ ਨਾ ਗੱਲ। ਇਹ ਨਜ਼ਾਰੇ।
ਪਾਤੀਆਂ ਫਿਰ ਹੈਂ ਚਰਮਖਾਂ ਜੀਤਾਂ ਦੇ ਚਰਖੇ 'ਚ?
ਹਾਂ ਹਾਂ, ਪਾਤੀ। ਮੈਂ ਕਿਹਾ ਫਿਰ ਜੀਤਾ ਕਹਿੰਦੀ ਮੇਰਾ ਚਰਖਾ ਚੱਲਦਾ ਚਾਹੀਦਾ, ਹੁਣ ਦੇਖੀ ਭੱਜਿਆ ਕਰੂਗਾ।
ਆਹੋ, ਐ ਤਾਂ ਧੀ ਦਾ ਬਾਹਲਾ ਖਿਆਲ ਰੱਖਦੇ ਹੋ ਤੁਸੀਂ।
ਉਹ ਧੀ ਦਾ ਰੱਖਣ, ਜਦੋਂ ਧੀ ਰੱਖਦੀ ਐ ਮਾਂ ਪਿਓ ਦਾ, ਤੇ ਕਹਿੰਦੇ ਹੁੰਦੇ ਪਿਓ ਦਾ ਵੀ ਫਰਜ਼ ਹੁੰਦਾ, ਫਿਰ ਆਪਾਂ ਆਪਦੀ ਧੀ ਦਾ ਰੱਖਾਂਗੇ।
ਹਾਂਜੀ, ਉਹ ਤਾਂ ਤੁਹਾਡੀ ਗੱਲ ਠੀਕ ਹੈ।
ਬਸ।
ਸੱਚ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ ਭਾਵੇਂ ਦੋ ਦੱਸੋ।
ਤੁਹਾਨੂੰ ਪਤਾ?
ਹੂੰ।
ਉਧਰ ਰਿਸ਼ਤਾ ਪੱਕਾ ਹੋ ਗਿਆ, ਲੱਡੂ ਲੁੱਡੂ ਵੰਡ ਤੇ ਪਿੰਡ 'ਚ।
ਅੱਛਾ ਜੀ।
ਹਾਂ, ਆਪਣੇ ਵਾਲਿਆਂ ਨੇ।
ਚਲ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਚੰਗੀ ਗੱਲ ਹੀ ਆ, ਲੱਡੂ ਵੰਡਦੇ ਤਾਂ ਕੋਈ ਗੱਲ ਨਹੀਂ, ਉਹ ਵੀ ਆਪਣੀ ਹੀ ਧੀ ਹੈ, ਜੇ ਸਮਝੀ ਜਾਵੇ ਤਾਂ। ਉਹ ਤਾਂ ਚਾਹੇ ਜਿਵੇਂ ਮਰਜ਼ੀ ਕਰੀ ਚੱਲਣ, ਹੈ ਤਾਂ ਧੀ ਨਾ ਆਪਣੀ।
ਹਾਂਜੀ, ਉਹ ਤਾਂ ਤੁਹਾਡੀ ਗੱਲ ਠੀਕ ਹੈ।
ਬਸ ਫਿਰ। ਆਪਾਂ ਤਾਂ ਨਹੀਂ ਫਰਕ ਰੱਖਿਆ ਕਿਤੇ, ਜਿਹੀ ਜਿਹੀ ਆਪਾਂ ਨੂੰ ਜੀਤਾਂਗੇ ਉਹੋ ਜਿਹੀ ਆਪਾਂ ਨੂੰ ਉਹ ਆ। ਚਲ ਕਹਿੰਦੇ ਹੁੰਦੇ ਚੰਗਾ ਟਿਕਾਣਾ ਮਿਲ ਗਿਆ, ਵਧੀਆ ਹੋਵੇ, ਆਪਾਂ ਨਹੀਂ ਦਿਲੋਂ ਮਾੜਾ ਕਹਿੰਦੇ ਕਿਸੇ ਨੂੰ। ਮੈਂ ਤਾਂ ਹੁਣ ਵੀ ਇਹੀ ਗੱਲ ਕਹਿਣਾ ਸੀ ਵੀਰੋ ਵੀ ਬਦਨਾਮੀ ਨਾ ਹੋਵੇ, ਮੈਂ ਤਾਂ ਹੀ ਗੱਲ ਉਹ ਤੇ ਉਹਨੂੰ ਸਮਝਾਉਂਦਾ ਸੀ, ਪਰ ਉਹ ਗੱਲ ਹੋਰ ਪਾਸੇ ਲੈ ਗਿਆ। ਹੁਣ ਮੈਂ ਥੋੜੀ ਚਾਹੁੰਦਾ ਸੀ ਵੀ ਉਹਦਾ ਰਿਸ਼ਤਾ ਨਾ ਹੋਵੇ।
ਮੈਂ ਤਾਂ ਇਹ ਚਾਹੁੰਦਾ ਸੀ ਵੀ ਰਿਸ਼ਤਾ ਹੋ ਜੇ ਉਹਦਾ, ਚਲ ਆਪਣੀ ਧੀ ਆ ਗਈ, ਚਲ ਰਿਸ਼ਤਾ ਹੋ ਗਿਆ, ਵਾਹਿਗੁਰੂ ਨੇ ਵਧੀਆ ਕਰਤਾ। ਚਲ ਉਹਦਾ ਹੋ ਗਿਆ, ਆਪਣੀ ਧੀ ਦਾ ਵੀ ਹੋ ਜੂ। ਆਪਣੀ ਧੀ ਵਾਸਤੇ ਨਾ ਵਧੀਆ ਰਾਜਕੁਮਾਰ ਲਿਆਵਾਂਗੇ, ਰਾਜਕੁਮਾਰ, ਤੂੰ ਦੇਖੀ ਜਾਈਂ।
ਹਾਂ ਹਾਂ ਜੀਤਾ ਦੇ ਬਾਪੂ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਸੱਚ ਇੱਕ ਨਾ ਬਸ ਕਹਿੰਦੇ ਹੁੰਦੇ ਆ, ਬੰਦੇ ਦੇ ਮਨ 'ਚ ਤਮੰਨਾ ਹੁੰਦੀ, ਇੱਕ ਤਮੰਨਾ ਹੋਰ ਆ, ਮੇਰੀ ਧੀ ਹੁਣ ਕਹਿੰਦੇ ਹੁੰਦੇ ਆ, ਸਰਪੰਚੀ ਬਣ ਜੇ ਕਿਰਾ ਬਸ, ਤੇ ਉਦੋਂ ਬਾਅਦ ਦੇ ਵਿੱਚ ਚਾਰ ਸਵੇਰੇ ਜੈ ਜੈਕਾਰ ਹੋਊਗੀ, ਫਿਰ ਜੀਤਾ ਜੀਤਾ ਹੋਊਗੀ ਕਿ ਨਹੀਂ?
ਹਾਂਜੀ, ਬਣੂਗੀ ਬਣੂਗੀ, ਕਿਉਂ ਨਹੀਂ, ਮੇਰੀ ਧੀ ਐਨੀ ਸਿਆਣੀ ਪੜ੍ਹੀ ਲਿਖੀ ਮੇਰੀ ਧੀ ਹੈ।
ਉਹ ਪੜ੍ਹੀ ਲਿਖੀ ਤਾਂ ਹੈਗੀ ਆ, ਉਹ ਫਿਰ ਵੀ ਕਹਿੰਦੇ ਹੁੰਦੇ ਆ, ਮਨ 'ਚ ਡਰ ਜਿਹਾ ਤਾਂ ਹੁੰਦਾ ਹੀ ਆ ਜਿੰਨਾ ਚਿਰ ਜਿੱਤ ਨਹੀਂ ਹੁੰਦੀ। ਨਾਲੇ ਆਪਾਂ ਨੂੰ ਪਤਾ ਵੀ ਆਪਣੀ ਜਿੱਤ ਹੋ ਜਾਊਗੀ, ਫਿਰ ਵੀ ਮਨ ਤਾਂ ਕਿਹੜਾ ਗੇੜਾ ਜਿਹਾ ਖਾਂਦਾ ਹੀ ਆ।
ਤੁਸੀਂ ਬਾਹਲਾ ਨਾ ਜੀ ਐਂ ਕਰਿਆ ਕਰੋ, ਸਗੋਂ ਜੀਤਾ ਨੂੰ ਹੌਸਲਾ ਦਿਆ ਕਰੋ।
ਨਾ ਨਾ, ਜੀਤਾਂ ਦਾ ਮੈਂ ਪੂਰਾ ਹੌਸਲਾ ਦਿੰਦਾ, ਉਹਦੇ ਕੋਲ ਥੋੜੀ ਗੱਲ ਕਰ ਦਿੰਦਾ, ਉਹਦੇ ਕੋਲ ਤਾਂ ਮੈਂ ਕਹਿ ਦੇਣਾ ਉਹ ਤਾਂ ਪਰਵਾਹ ਨਾ ਲੈ, ਆਪਾਂ ਤਾਂ ਜਿੱਤੇ ਬੈਠੇ ਆਂਗੇ, ਕੋਈ ਗੱਲ ਨਹੀਂ। ਉਹਦਾ ਤੇਰੇ ਕੋਲੇ ਤਾਂ ਗੱਲ ਕਰਨੀ ਪੈਂਦੀ ਆ, ਹੁਣ ਧੀ ਕੋਲੇ ਥੋੜੀ ਇਹ ਗੱਲਾਂ ਕਰੂੰਗਾ। ਬਾਕੀ ਸਿਰੇ ਕਹਿੰਦੇ ਹੁੰਦੇ ਆ, ਜਿਹਨੂੰ ਪਰਮਾਤਮਾ ਨੇ ਭਰੋਸਾ ਸਾਰਾ ਕੁਝ ਹੀ ਲੈ ਲੈਂਦਾ, ਠੀਕ ਆ? ਆਪਾਂ ਨੂੰ ਪਰਮਾਤਮਾ ਤੇ ਹੈਗਾ, ਪਰਮਾਤਮਾ ਆਪਣੇ ਨਾਲ, ਬਸ ਫਿਰ।
ਹਾਂਜੀ, ਐਂ ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਪਰਮਾਤਮਾ ਤੇ ਵੀ ਆਪਣੀ ਜੀਤਾ ਪੱਕਾ ਹੀ ਸਰਪੰਚੀ ਜਿੱਤੂਗੀ।
ਇੱਕ ਗੱਲ ਹੋਰ ਆ, ਪਹਿਲੀ ਵਾਰ ਆਪਾਂ ਨਾ ਵੱਡਾ ਫੈਸਲਾ ਲਿੱਤਾ ਹੈਗਾ, ਇਹ ਇੱਕ ਛੋਟਾ ਮੋਟਾ ਤਾਂ ਹੈ ਨਹੀਂਗਾ। ਸਰਪੰਚ ਦੀ ਗੱਲ ਕੋਈ ਮਾੜੀ ਧੀੜੀ ਨਹੀਂ ਹੁੰਦੀ, ਇਹਦਾ ਵੱਡਿਆਂ ਬੰਦੇ ਦਾ ਕੰਮ ਹੁੰਦਾ। ਆਪਾਂ ਫੇਰ ਵੀ ਕਹਿੰਦੇ ਸਰਪੰਚ ਨੂੰ ਹੱਥ ਪਾ ਲਿਆ, ਫਿਰ ਵੀ ਮਨ ਜਿਹੇ ਗੱਲ ਤਾਂ ਗੇੜ ਜਾ ਤਾਂ ਖਾਂਦੇ ਹੀ ਆ, ਤਾਂ ਕਰਕੇ ਆ, ਹੋਰ ਕੋਈ ਗੱਲ ਨਹੀਂ। ਬਾਕੀ ਸਿਰੇ ਮੈਨੂੰ ਆਏ ਆ, ਹੁਣ ਮੇਰੀ ਧੀ ਦੀ ਸਾਰੇ ਪਿੰਡ 'ਚ ਬਣੀ ਆ, ਬਸ ਉਹਦੀ ਬਣੀ ਰਹਿ ਜੇ, ਕੰਮ ਬਥੇਰੇ ਕਰਾਉਂਦੀ ਆ ਉਹ।
ਹਾਂਜੀ ਹਾਂਜੀ, ਇਹ ਤਾਂ ਹੈ, ਮੇਰੀ ਧੀ ਮਿਹਨਤ ਕਰਦੀ ਹੈ ਤੇ ਫਲ ਤਾਂ ਮਿਲੂਗਾ ਹੀ ਨਾ ਉਹਨੂੰ।
ਇੱਕ ਗੱਲ ਹੋਰ ਕਹਿੰਦੇ ਹੁੰਦੇ, ਜੇ ਚੰਗਾ ਕੰਮ ਕਰੀਏ ਨਾ ਉਹਦਾ ਫਲ ਮਿਲਦਾ ਹੀ ਹੁੰਦਾ, ਤੇ ਆਪਾਂ ਵੀ ਚੰਗੇ ਕੀ ਦਾ ਆਪਾਂ ਨੂੰ ਵੀ ਫਲ ਮਿਲੂਗਾ। ਕੋਈ ਗੱਲ ਨਹੀਂ, ਪ੍ਰਮਾਤਮਾ ਆਪਣੇ ਨਾਲ ਆ। ਤੂੰ ਐ ਸਮਝ ਵੀ ਆਪਾਂ ਸਰਪੰਚ ਬਣ ਗਏ ਤੇ ਤੂੰ ਸਰਪੰਚਣੀ ਬਣ ਗਈ, ਕਸ਼ਮੀਰੋਂ ਸਰਪੰਚਣੀ ਕਿਹਾ ਕਰਨਗੇ ਤੈਨੂੰ।
ਐ ਬਾਪੂ ਨੇ ਫਸਾ ਕੇ ਰੱਖ ਤੇ। ਮੈਂ ਕਿਹਾ ਸੀ ਵੀ ਮੈਂ ਨਹੀਂ ਜਾਂਦਾ।
ਅਮਰ, ਤੂੰ ਕੀ ਇੱਥੇ ਬੈਠਾ ਕੱਲਾ ਨਹੀਂ ਬੋਲੀ ਜਾਂਦਾ?
ਹਾਂ ਬਾਪੂ। ਉਹ ਕੱਲਾ ਕੀ ਬੋਲੀ ਜਾਂਦਾ ਬਾਪੂ ਯਾਰ, ਐਂ ਫਸਾ ਕੇ ਰੱਖਤਾ ਯਾਰ ਮੈਨੂੰ।
ਨਾ ਤੇਰਾ ਵਿਆਹ ਕਰਦੇ ਆ ਵਧੀਆ ਘਰੇ, ਤੈਨੂੰ ਇਹ ਫਸਾਉਣਾ ਹੈ?
ਤੇ ਫਸਾਉਣੀ ਆ ਬਾਪੂ, ਘਰੋਂ ਕੀ ਕਹਿ ਕੇ ਲੈ ਕੇ ਗਏ ਸੀ, ਉੱਥੇ ਜਾ ਕੇ ਤੁਸੀਂ ਕੀ ਬਣ ਗਏ ਯਾਰ?
ਮੈਂ ਤੈਨੂੰ ਕੀ ਕਹਿ ਕੇ ਗਿਆ ਸੀ? ਮੈਂ ਕਹਿੰਦਾ ਸੀ ਆਪਾਂ ਲੜਕੀ ਦੇਖ ਕੇ ਆਉਣੀ ਹੈ, ਤੈਨੂੰ ਐ ਕਹਿ ਕੇ ਲੈ ਕੇ ਗਿਆ ਮੈਂ? ਹੋਰ ਕੀ ਕਿਹਾ ਤੈਨੂੰ?
ਤੇ ਉਹ ਵਿਚੋਲਾ ਤਾਂ ਮੈਨੂੰ ਐਂ ਕਹਿੰਦਾ, ਕਹਿੰਦਾ ਤੂੰ ਘਬਰਾ ਨਾ, ਕਹਿੰਦਾ ਮੈਂ ਹਾਂ ਨਹੀਂ ਕਰਨ ਦਿੰਦਾ ਤੈਨੂੰ, ਤੂੰ ਬਸ ਜਾ ਕੇ ਸਿੱਧੀ ਨਾ ਕਰਦੀ।
ਉਹ ਵਿਚੋਲਾ ਤਾਂ ਆਪਾਂ ਨੂੰ ਮਿਲਿਆਉਣ ਵਾਲਾ ਹੈ, ਉਹਨੇ ਤਾਂ ਨਹੀਂ ਵਿਆਹ ਕਰਾਉਣਾ, ਵਿਆਹ ਤਾਂ ਤੈਂ ਕਰਾਉਣਾ, ਰਿਸ਼ਤੇਦਾਰੀ ਤਾਂ ਆਪਣੀ ਬਣਨੀ ਹੈ।
ਤੇ ਫਿਰ ਬਾਪੂ ਮੈਂ ਤਾਂ ਫਿਰ ਵੀ ਤੇਰੇ ਪਿੱਛੇ ਲੱਗ ਕੇ ਉੱਥੇ ਐਂ ਕਹਤਾ ਸੀ ਵੀ ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਕਰ ਲਓ।
ਉਹ ਭਲਿਆ ਮਾਨਸਾ, ਤੂੰ ਉੱਥੇ ਨਾ ਤਾਂ ਚਾਹ ਬਣੀ ਝੱਕ ਨਾ ਤੂੰ ਕੁੜੀ ਬਣੀ ਝੱਕ, ਕੋਈ ਗੱਲ ਕਰੀ ਤੈਂ? ਹੈ
ਜਦੋਂ ਯਾਰ ਬਾਪੂ ਮੈਂ ਦੱਸੀ ਜਾਂਦਾ ਵੀ ਮੈਂ ਨਹੀਂ ਕਰਾਉਣਾ ਯਾਰ ਉੱਥੇ, ਫਿਰ ਕੋਈ ਧੱਕਾ ਗਾ ਇਹ?
ਧੱਕਾ ਨਹੀਂ ਤੇਰਾ, ਵਧੀਆ ਘਰੇ ਸ਼ਾਦੀ ਕਰਦੇ ਆ, ਆਪਣੇ ਬਰਾਬਰ ਦਾ ਉੱਥੇ ਰਿਸ਼ਤਾ ਨਿਭਦਾ ਹੁੰਦਾ ਹੈ। ਹੈਂ?
ਹੁਣ ਯਾਰ ਬਰੋਬਰ ਦੇ ਜਦੋਂ ਮੈਂ ਖੁਸ਼ ਨਹੀਂ ਰਹਿਣਾ ਉਹਦੇ ਨਾਲ, ਫਿਰ ਕੀ ਫਾਇਦਾ ਐਵੇਂ?
ਇਹ ਚ ਖੁਸ਼ੀ ਵਾਲੀ ਕੀ ਗੱਲ ਹੈ? ਕੋਈ ਕਮੀ ਹੈ? ਕੋਈ ਉਹ ਨਸ਼ਾ ਕਰਦੇ ਨੇ? ਕੋਈ ਦੋ ਨੰਬਰ ਦਾ ਕੰਮ ਕਰਦੇ ਨੇ? ਫਸਟ ਕਲਾਸ ਬੰਦੇ ਨੇ, ਆਪਣੇ ਮੇਲ ਖਾਂਦੇ ਨੇ।
ਉਹ ਚਾਹੇ ਜਮਾ ਫਸਟ ਕਲਾਸ ਹੈ ਬਾਪੂ ਯਾਰ, ਮੈਂ ਨਹੀਂ ਕਰਾਉਣਾ ਬਸ ਉੱਥੇ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ ਵੀ ਮੇਰੀ ਇੱਜ਼ਤ ਦਾ ਸਵਾਲ ਹੈ, ਸਮਝ ਗਿਆ? ਜੇ ਤਾਂ ਤੂੰ ਗੱਲ ਸੁਣ ਇੱਧਰ ਮੇਰੇ ਕੰਨੀ ਝਾਕ ਕੇ ਗੱਲ ਕਰ।
ਹੋਵੇ ਯਾਰ ਬਾਪੂ ਯਾਰ ਮੈਨੂੰ ਨਹੀਂ।
ਵੀ ਜੇ ਤਾਂ ਤੂੰ ਸਿੱਧੇ ਰਾਹ ਮੰਨੇਗਾ ਤਾਂ ਠੀਕ ਹੈ, ਨਹੀਂ ਫਿਰ ਮੈਂ ਤਾਂ ਵਿਆਹ ਤੇਰਾ ਉੱਥੇ ਹੀ ਕਰੂੰ, ਫਿਰ ਮੈਨੂੰ ਆਪਦੀ ਮਰਜ਼ੀ ਕਰਨੀ ਪਊ।
ਨਾ ਬਾਪੂ, ਮੈਂ ਮੂੰਹ ਨਹੀਂ ਕਰਾਉਂਦਾ ਫਿਰ ਉੱਥੇ।
ਨਹੀਂ, ਮੈਂ ਤਾਂ ਤੈਨੂੰ ਹੁਣ ਲਾਸਟ ਗੱਲ ਕਹਿਤੀ, ਹੁਣ ਤੂੰ ਸੋਚ ਲੈ। ਬਾਹਲਾ ਕੁਛ ਮੈਂ ਤੈਨੂੰ ਕਹਿੰਦਾ ਨਹੀਂ ਨਾ, ਮੈਂ ਵਿਚੋਲੇ ਨੂੰ ਵੀ ਕਹੂੰਗਾ ਵੀ ਤੂੰ ਉਹਨੂੰ ਕੀ ਕਹਿ ਕੇ ਲੈ ਕੇ ਗਿਆ ਸੀ, ਹੈ ਵਿਚੋਲੇ ਦੀਆਂ ਗੱਲਾਂ ਕਰੀ
ਵਿਚੋਲਾ ਤਾਂ ਮੈਨੂੰ ਮਿਲ ਜਾਣ ਦੇ ਮਾੜਾ, ਉਹਦੀ ਮੈਂ ਛੇਕੂੰ ਬੱਖਾਂ ਦੁਬਾਰੇ।
ਤੂੰ ਐਵੇਂ ਲੋਕਾਂ ਨਾਲ ਨਾ ਬੱਖੀਆਂ ਬਣਾਉਂਦਾ ਫਿਰ, ਤੂੰ ਇੱਥੇ ਹੀ ਕਹਿ ਜਾਂਦਾ ਮੈਨੂੰ, ਫਿਰ ਆਪਾਂ ਜਾਂਦੇ ਹੀ ਨਾ।
ਤੇ ਕਿਹਾ ਤਾਂ ਸੀ ਬਾਪੂ ਯਾਰ, ਤੂੰ ਕਿਹੜਾ ਸੁਣਦਾ ਯਾਰ ਮੇਰੀ ਯਾਰ।
ਉਹ ਜਵਾਕ ਹੈ, ਮਾੜਾ ਮੋਟਾ ਕਰਦੇ ਹੀ ਹੁੰਦੇ ਨੇ, ਤੈਨੂੰ ਮੈਂ ਘਰੇ ਵੀ ਲੈ ਗਿਆ, ਫੇਰ ਵੀ ਤੇਰੀ ਉਹੀ ਗੱਲ।
ਜੋ ਬਾਪੂ ਮੈਂ ਕਰਾਉਣਾ ਹੀ ਨਹੀਂ ਯਾਰ ਉਹਦੇ ਨਾਲ।
ਹੁਣ ਮੈਂ ਤੈਨੂੰ ਲਾਸਟ ਗੱਲ ਕਹਿਣਾ ਵੀ ਤੂੰ ਚੰਗੀ ਤਰ੍ਹਾਂ ਸੋਚ ਲੈ, ਮੈਂ ਉੱਥੇ ਹੀ ਵਿਆਹ ਕਰਾਉਣਾ ਤੇਰਾ, ਸਮਝ ਗਿਆ? ਮੈਂ ਜ਼ੁਬਾਨ ਦੇ ਹੀ ਬੈਠਾ ਅਗਲੇ ਨੂੰ।
ਦੇਈ ਬੈਠਾ ਹਾਂ ਬਾਪੂ ਯਾਰ, ਮੈਂ ਨਹੀਂ ਕਰਾਉਂਦਾ।
ਬੋਲੀ ਜਾਂਦਾ ਇੱਥੇ ਮੌਜ ਨਾਲ।
ਬੜਾ ਸਿਆਪਾ ਛਿੜਿਆ ਯਾਰ, 20 ਵਾਰੀ ਕਹਿਤਾ ਬਾਪੂ ਨੂੰ ਵੀ ਮੈਂ ਨਹੀਂ ਕਰਾਉਣਾ ਉੱਥੇ ਰਿਸ਼ਤਾ, ਫੇਰ ਉਹੀ ਗੱਲ ਯਾਰ। ਕਿਹਦੇ ਕੋਲ ਜਾਵਾਂ ਯਾਰ, ਕਿਹਦੀ ਸਲਾਹ ਲਵਾਂ ਹੁਣ? ਐਂ ਕਰਦਾ, ਨੰਬਰਦਾਰ ਤਾਏ ਕੋਲ ਜਾਣਾ, ਉਹਨੂੰ ਪੁੱਛਦਾ, ਲਾਉਣੇ ਆ ਕੋਈ ਸਕੀਮ। ਦੂਰ ਮੈਂ ਜ਼ਰੂਰੀ।
ਹੋਰ ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਚਾਚੀ?
ਠੀਕ ਹੈ, ਵਧੀਆ।
ਤੇ ਜੀਤਾ ਨਹੀਂ ਦਿਸਦੀ, ਕਿੱਧਰ ਗਈ?
ਜੀਤਾਂ ਤਾਂ ਕਿਤੇ ਕੰਮ ਗਈ ਹੋਈ ਹੈ ਪੁੱਤ।
ਅੱਛਾ, ਕੰਮ ਗਈ ਹੋਈ ਐ। ਤੇ ਮੈਂ ਸੁਣਿਆ ਸੀਗਾ ਜੀਤਾ ਵੋਟਾਂ 'ਚ ਉੱਠ ਰਹੀ ਐ।
ਹਾਂ, ਉੱਠ ਰਹੀ ਹੈ ਧੀਏ।
ਅੱਛਾ ਅੱਛਾ, ਸਰਪੰਚੀ ਵਾਲੀਆਂ ਵੋਟਾਂ ਪੈਂਦੀਆਂ ਨੇ ਨਾ ਐਤਕੀ?
ਹਾਂ ਹਾਂ।
ਠੀਕ ਹੈ, ਚੱਲ ਊਂ ਤਾਂ ਵਧੀਆ ਚੰਗੀ ਗੱਲ ਆ। ਮੈਂ ਜੀਤਾ ਨੂੰ ਕਿਹਾ ਸੀ, ਮੈਂ ਕਿਹਾ ਤੂੰ ਚੰਗੀ ਕੁੜੀ ਆ, ਸਾਰੇ ਪਿੰਡ 'ਚ ਜੀਤਾਂ ਜੀਤਾਂ ਹੋਈ ਪਈ ਐ, ਤੇ ਮੈਂ ਕਿਹਾ ਆਹ ਤਾਂ ਵਧੀਆ ਹੀ ਹੋ ਜਾਊਗਾ ਵੀ ਜੇ ਤੈਨੂੰ ਸਰਪੰਚੀ ਮਿਲ ਜੇ।
ਹਾਂ ਹਾਂ ਪੁੱਤ, ਤਾਂ ਹੀ ਤਾਂ ਇਹ ਚੱਕ ਰਹੀ ਹੈ ਇਹ ਕਦਮ ਵੀ ਚੱਲ ਕੋਈ ਕੰਮ ਸਮਾਰੂੰਗੀ ਮੈਂ।
ਸਹੀ ਗੱਲ ਆ, ਚਲੋ ਜਿਹਦੀ ਚੰਗੀ ਸੋਚ ਹੁੰਦੀ ਆ ਨਾ ਕੁੜੀ ਦੀ, ਉਹ ਤਾਂ ਅੱਗੇ ਤੱਕ ਬਹੁਤ ਉੱਚੇ ਮਕਾਮਾਂ ਤੇ ਪਹੁੰਚ ਜਾਂਦੀ ਹੁੰਦੀ ਹੈ।
ਹਾਂ, ਇਹ ਤਾਂ ਹੈਗਾ ਪੁੱਤ।
ਤੇ ਨਾਲੇ ਬਾਕੀ ਆਪਣਾ ਪਿੰਡ ਤਾਂ ਪਹਿਲਾਂ ਹੀ ਉੱਚਾ ਗਾ, ਤੇ ਜੇ ਜੀਤਾਂ ਕਿਤੇ ਸਰਪੰਚੀ ਲੈ ਗਈ ਫਿਰ ਹੋਰ ਵੀ ਉੱਚਾ ਹੋ ਜਾਣਾ।
ਸਹੀ ਗੱਲ ਹੈ ਧੀਏ ਤੇਰੀ।
ਸੱਚ ਆਹ ਲੱਸੀ ਬਣਾਈ ਆ ਸੱਚ ਅੱਜ?
ਨਾ ਨਾ ਪੁੱਤ, ਅੱਜ ਤਾਂ ਸਾਡੇ ਲੱਸੀ ਹੈ ਨਹੀਂ, ਸਾਡੀ ਤਾਂ ਮੱਝ ਨਹੀਂ ਮਿਲੀ ਸੀ।
ਅੱਛਾ, ਓਹੋ, ਫਿਰ ਹੁਣ ਮੈਨੂੰ ਉਹਨਾਂ ਦੇ ਜਾਣਾ ਪਊਗਾ। ਮੈਂ ਤਾਂ ਜਾਂਦੀ ਨਹੀਂ ਹੁੰਦੀ, ਤੁਹਾਡੀ ਲੱਸੀ ਵਧੀਆ ਹੁੰਦੀ ਆ, ਉਹਨਾਂ ਦੇ ਤਾਂ ਮੈਂ ਅਣਸਰਦੇ ਨੂੰ ਵਗ ਜਾਂਦੀ ਆ।
ਚੱਲ ਕੋਈ ਨਾ, ਅੱਜ ਦਾ ਦਿਨ ਉਧਰੋਂ ਲਿਆਈ, ਫੇਰ ਕੀ ਹੈਗਾ।
ਚੱਲ ਕੋਈ ਨਾ। ਸੱਚ ਮੈਂ ਤਾਂ ਇੱਕ ਗੱਲ ਹੋਰ ਪੁੱਛਦੀ ਸੀ, ਮੇਰੇ ਯਾਦ ਆ ਗਈ। ਮੈਂ ਉੜਦੀ ਉੜਦੀ ਜੀ ਗੱਲ ਸੁਣੀ ਸੀ।
ਨਾ ਕੀ ਸੁਣੇ ਤਾਂ ਉੱਡਦਾ ਉੱਡਦਾ?
ਮੈਂ ਤਾਂ ਐਂ ਸੁਣਿਆ ਸੀ ਭਲਾ ਆਪਣੀ ਜੀਤਾਂ ਦੀ ਕੋਈ ਰਿਸ਼ਤੇ ਦੀ ਗੱਲਬਾਤ ਚੱਲ ਰਹੀ ਹੈਗੀ।
ਨਹੀਂ, ਲੋਕ ਤਾਂ ਐਵੇਂ ਹੀ ਕਹੀ ਜਾਂਦੇ ਰਹਿੰਦੇ ਨੇ।
ਮੈਨੂੰ ਤਾਂ ਉਹਨਾਂ ਦੀ ਉਹ ਕਹਿੰਦੀ ਸੀਗੀ ਉਹ ਚਰਨ।
ਲੈ, ਲੋਕਾਂ ਦਾ ਤਾਂ ਕੰਮ ਹੀ ਹੈ ਵੀਰ ਗੱਲਾਂ ਕਰਨਾ, ਮੈਂ ਤੈਨੂੰ ਦੱਸਾਂ।
ਅੱਛਾ, ਚੱਲ ਰਿਸ਼ਤਾ ਤਾਂ ਇੱਕ ਦਿਨ ਹੋਣਾ ਹੀ ਐ।
ਆਹੋ।
ਮੈਂ ਤਾਂ ਊਂ ਪੁੱਛਦੀ ਸੀ, ਮੈਂ ਕਿਹਾ ਲੈ ਹਜੇ ਸਰਪੰਚੀ ਦੀਆਂ ਵੋਟਾਂ 'ਚ ਉੱਠ ਰਹੀ ਐ ਤੇ ਮੈਂ ਕਿਹਾ ਉਧਰੋਂ ਰਿਸ਼ਤੇ ਦੀ ਗੱਲ ਚੱਲ ਰਹੀ ਐ, ਮੈਂ ਤਾਂ ਤਾਂ ਕਰਕੇ ਪੁੱਛ ਲਿਆ।
ਨਾ ਨਾ, ਹਲੇ ਨਹੀਂ ਕਰਦੇ ਅਸੀਂ ਜੀਤਾਂ ਦਾ ਰਿਸ਼ਤਾ।
ਅੱਛਾ, ਚੱਲ ਕੋਈ ਨਾ, ਇਦੋਂ ਬਾਅਦ ਕੋਈ ਚੰਗਾ ਰਿਸ਼ਤਾ ਮਿਲ ਜੂਗਾ।
ਹਾਂ,
ਚੰਗਾ ਚਾਚੀ, ਮੈਂ ਜਾਨੀ ਆ ਫਿਰ ਉਹਨਾਂ ਤੋਂ ਲੱਸੀ ਲਿਆਉਣੀ ਆ, ਰੋਟੀ ਦਾ ਵੀ ਟਾਈਮ ਹੋਇਆ ਪਿਆ।
ਆਹੋ ਲਿਆ। ਨਾ ਦੇਖ ਲੈ ਕਿਵੇਂ ਸੂਹਾਂ ਲੈਂਦੀ ਫਿਰਦੀ ਹੈ ਸਾਡੇ ਘਰ ਦੀਆਂ।
ਸਾਰੇ ਪਿੰਡ 'ਚ ਲੱਭ ਲਿਆ ਤਾਏ। ਪਾਣੀ ਪੀ ਲਈਏ ਘੁੱਟ, ਘੰਟਾ ਆਰਾਮ ਕਰਕੇ ਫੇਰ ਦੇਖਦੇ ਕਿਹੜੀ ਗਲੀ 'ਚ ਮਿਲੂ ਤਾਇਆ। ਤਾਏ ਦਾ ਕਿਹੜਾ ਇੱਕ ਟਿਕਾਣਾ। ਘਰੇ ਵੀ ਦੇਖਿਆ, ਘਰੇ ਵੀ ਜਿੰਦਾ। ਓ ਤਾਇਆ, ਓ ਕਿਵੇਂ ਆ ਤਾਇਆ? ਓ ਤਾਇਆ ਸੁਣ ਲੈ ਯਾਰ, ਗੱਲ ਸੁਣ ਲੈ ਇੱਕ ਯਾਰ।
ਯਾਰ ਹੁਣ ਕੀ ਤੇਰੀ ਗੱਲ ਸੁਣਾਂ?
ਪੈਰੀਂ ਪੈਨਾ। ਕਿਵੇਂ ਆ? ਆ ਜਾ ਤਾਇਆ ਯਾਰ, ਗੁੱਸੇ ਕਾਹਤੋਂ ਹੁੰਨਾ? ਸਾਰੇ ਪਿੰਡ 'ਚ ਲੱਭ ਲਿਆ ਮੈਂ ਤੈਨੂੰ, ਹੁਣ ਮਿਲਿਆ।
ਕਿਉਂ, ਮੇਰੇ ਤਾਈਂ ਕੀ ਕੰਮ ਹੈ ਤੈਨੂੰ?
ਉਹ ਕੰਮ ਆ ਤਾਇਆ, ਲੈ ਪਾਣੀ ਪੀ ਲੈ ਘੁੱਟ।
ਬਸ ਪੀਤਾ ਹੀ ਹੈ।
ਉਹ ਫਿਰ ਬਹਿ ਜਾ ਤਾਇਆ, ਗੱਲਬਾਤ ਸੁਣਾ ਕੋਈ।
ਉਹ ਬਸ ਕੀ ਬੈਠਾਂ, ਮੈਨੂੰ 100 ਕੰਮ ਨੇ ਹੁਣ।
ਤਾਇਆ ਯਾਰ, ਕਿਉਂ ਯਾਰ ਇੰਨਾ ਗੁੱਸਾ ਕਰਦਾ ਹੁੰਦਾ ਤਾਇਆ? ਬਹਿ ਜਾਣਾ ਯਾਰ 2 ਮਿੰਟ ਯਾਰ। ਮਸਾਂ ਤਾਂ ਮਿਲਿਆ ਯਾਰ ਤੂੰ, ਤੜਕੇ ਦਾ ਲੱਭੀ ਜਾਂਦਾ ਤੈਨੂੰ।
ਅਮਰ, ਮੈਂ ਤੈਨੂੰ ਉਹਦੇ ਵੀ ਸਮਝਾਤਾ ਸੀ ਵੀ ਹੁਣ ਤੂੰ ਸਾਡੇ ਰਾਹਾਂ 'ਚ ਨਾ ਆ। ਠੀਕ ਆ ਕਿ ਨਾ?
ਲੈ ਤਾਇਆ ਯਾਰ, ਹੁਣ ਮੈਂ ਤੈਨੂੰ ਕਿਵੇਂ ਦੱਸਾਂ ਯਾਰ, ਮੈਂ ਨਾ ਬਾਹਲਾ ਕਸੂਤਾ ਫਸਿਆ ਪਿਆ। ਤੇ ਜਿਹੜਾ ਮੈਨੂੰ ਦੀਂਦਾ ਨਾ ਬੰਦਾ ਮੂਹਰੇ, ਮੈਂ ਉਹ ਸਿਰਫ ਤੂੰ ਆ, ਮੈਂ ਤੇਰੀ ਮਿੰਨਤ ਕਰ ਸਕਦਾ, ਹੋਰ ਮੇਰੀ ਕੋਈ ਨਹੀਂ ਮਦਦ ਕਰਦਾ ਹੁਣ।
ਕਸੂਤਾ ਤੂੰ ਨਹੀਂ, ਅਸੀਂ ਫਸ ਗਏ ਹੁਣ।
ਕਿਉਂ ਤਾਇਆ ਯਾਰ, ਤੂੰ ਸਮਝਦਾ ਕਿਉਂ ਨਹੀਂ ਯਾਰ ਗੱਲ ਨੂੰ?
ਤੂੰ ਮੈਨੂੰ ਸਿੱਧੀ ਸਿੱਧੀ ਗੱਲ ਦੱਸ, ਮੈਂ ਜਾਵਾਂ ਇੱਥੋਂ।
ਤਾਇਆ ਯਾਰ, ਮੇਰਾ ਬਾਪੂ ਨਾ ਮੇਰਾ ਰਿਸ਼ਤਾ ਯਾਰ ਉਹਦੇ ਸਰਪੰਚ ਦੀ ਕੁੜੀ ਨਾਲ ਕਰਾਉਣ ਨੂੰ ਫਿਰਦਾ ਯਾਰ।
ਬੜੀ ਭਕਾਈ ਨਾ ਮਾਰ ਮੇਰੇ ਨਾਲ। ਤੇ ਵਧੀਆ ਫਿਰ ਕਰਾ ਲਾ ਹੁਣ, ਹੋਰ ਕੀ ਭਾਲਦਾ?
ਤਾਇਆ ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਜੀਤਾਂ ਨੂੰ ਪਿਆਰ ਕਰਦਾ, ਤੇ ਮੈਂ ਕਿਵੇਂ ਉਹਦੇ ਨਾਲ ਵਿਆਹ ਕਰਾ ਲੂੰਗਾ ਸਰਪੰਚ ਦੀ ਕੁੜੀ ਨਾਲ?
ਅਮਰ, ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਜੀਤਾਂ ਦਾ ਜੇ ਨਾਂ ਅੱਜ ਤੇਰੀ ਜ਼ੁਬਾਨ ਤੇ ਆ ਗਿਆ ਨਾ, ਮੈਂ ਜ਼ੁਬਾਨ ਵੱਢ ਦੂੰ ਤੇਰੀ।
ਉਹ ਤਾਂ ਯਾਰ ਦੇਖੀ ਯਾਰ, ਮੈਂ ਕਿਹਦੇ ਕੋਲ ਜਾ ਕੇ ਰੋਵਾਂ ਯਾਰ, ਕਿਹਨੂੰ ਆਪਦੇ ਦਿਲ ਦੀ ਗੱਲ ਦੱਸਾਂ ਯਾਰ? ਮੈਂ ਇੱਕ ਤੂੰ ਹੀ ਤਾਂ ਹੈਗਾ ਯਾਰ ਤਾਇਆ, ਮੈਂ ਤੇਰੇ ਜਵਾਕਾਂ ਵਰਗਾ ਯਾਰ, ਮਿੰਨਤ ਵਾਲੀ ਗੱਲ ਹੀ ਆ ਤਾਇਆ ਯਾਰ, ਮੰਨ ਜਾ ਯਾਰ।
ਉਹ ਮੈਂ ਤਾਂ ਮੰਨ ਜੂ, ਤੇਰਾ ਪਿਓ ਮੰਨ ਜੂਗਾ?
ਫਿਰ ਮਨਾ ਲਾ ਯਾਰ ਤਾਇਆ ਯਾਰ, ਪੈਰੀਂ ਹੱਥ ਲਾ ਨਾ ਮੈਂ ਤਾਂ ਯਾਰ ਤੇਰੇ।
ਉਹ ਪਤਾ ਕੀ ਹੈ, ਗਰੀਬੀ ਤੇ ਅਮੀਰੀ ਦੇਖਦੇ ਨੇ।
ਉਹ ਤਾਇਆ ਯਾਰ, ਮੈਂ ਤਾਂ ਨਹੀਂ ਦੇਖਦਾ ਯਾਰ ਇਹੋ ਜਿਹਾ ਕੁਛ ਯਾਰ।
ਦੇਖ ਅਮਰ, ਮੇਰੀਆਂ ਮਿੰਨਤਾਂ ਜਿਹੀਆਂ ਨਾ ਕਰ, ਠੀਕ ਆ ਕਿ ਨਾ? ਆਪਦੇ ਬਾਪੂ ਨੂੰ ਮਨਾ ਲੈ ਜੇ ਮੰਨਦਾ ਉਹ।
ਉਹ ਤਾਂ ਯਾਰ ਜੇ ਬਾਪੂ ਮੰਨਦਾ ਹੁੰਦਾ ਫਿਰ ਮੈਂ ਤੇਰੀਆਂ ਮਿੰਨਤਾਂ ਕਿਉਂ ਕਰਦਾ ਯਾਰ? ਮੈਂ ਸਵੇਰ ਦਾ ਭਾਲੀ ਜਾਂਦਾ ਤੈਨੂੰ।
ਮੇਰੀ ਗੱਲ ਸੁਣ, ਬੰਦੇ ਦਾ ਪੁੱਤ ਬਣ ਕੇ ਨਾ ਆਪਦੇ ਘਰੇ ਵਗ ਜਾ, ਠੀਕ ਆ ਕਿ ਨਾ? ਹੁਣ ਆਪਣਾ ਨਿਬੇੜਾ ਹੋ ਗਿਆ।
ਨਾ ਤਾਇਆ ਯਾਰ, ਦੇਖੀ ਐ ਨਾ ਕਹਿ ਯਾਰ ਤੂੰ।
ਯਾਰ ਮੈਂ ਤੇਰੀ ਨਾ ਇਸ ਕੰਮ 'ਚ ਕੋਈ ਮਦਦ ਨਹੀਂ ਕਰ ਸਕਦਾ। ਨਾਲੇ ਗੱਲ ਸੁਣ ਲੈ ਮੇਰੀ, ਜਿੱਥੇ ਗੱਲ ਅਮੀਰੀ ਤੇ ਗਰੀਬੀ ਦੀ ਹੋਵੇ ਨਾ, ਉੱਥੇ ਰਿਸ਼ਤੇ ਨਹੀਂ ਨਿਭਦੇ ਹੁੰਦੇ। ਜਾ ਵਗ ਜਾ ਹੁਣ।
ਦੇਖ ਲੈ ਯਾਰ ਤਾਇਆ, ਮੈਂ ਤਾਂ ਬਾਹਲਾ ਕਸੂਤਾ ਫਸ ਗਿਆ। ਮੈਂ ਤੇਰੇ ਤੇ ਇੱਕ ਉਮੀਦ ਲੈ ਕੇ ਆਇਆ ਸੀਗਾ, ਮੈਨੂੰ ਐਂ ਸੀ ਵੀ ਤੂੰ ਮੈਨੂੰ ਸਮਝਦਾ ਯਾਰ ਤਾਇਆ।
ਤੂੰ ਵਗ ਜਾ ਯਾਰ ਆਪਦੇ ਘਰੇ।
ਚੱਲ ਠੀਕ ਆ ਯਾਰ ਤਾਇਆ।
ਅਮਰ।
ਹਾਂ ਤਾਇਆ।
ਉਰੇ ਆ, ਇੱਕ ਮਿੰਟ ਗੱਲ ਸੁਣ।
ਬੈਠ। ਹਾਂ, ਦੱਸ ਕੀ ਗੱਲ ਹੋ ਗਈ?
ਤਾਇਆ, ਤੂੰ ਕਰੇਂਗਾ ਮੇਰੀ ਮਦਦ ਯਾਰ? ਹੈਂ ਤਾਇਆ?
ਬਾਹਲਾ ਖੁਸ਼ ਨਾ ਹੋ, ਮੈਨੂੰ ਗੱਲ ਦੱਸ ਕੀ ਹੋ ਗਈ?
ਤਾਇਆ, ਤੈਨੂੰ ਪਤਾ ਤਾਂ ਹੈਗਾ ਯਾਰ, ਉਹ ਮੇਰਾ ਰਿਸ਼ਤਾ ਨਾ ਉਹਦੇ ਨਾਲ ਕਰਦੇ, ਸਰਪੰਚ ਦੀ ਕੁੜੀ ਨਾਲ। ਤੇ ਤੈਨੂੰ ਪਤਾ ਤਾਂ ਵੀ ਮੈਂ ਜੀਤਾ ਨੂੰ ਬਾਹਲਾ ਪਿਆਰ ਕਰਦਾ, ਮਿੰਨਤ ਵਾਲੀ ਗੱਲ ਹੀ ਆ ਤਾਇਆ, ਮੈਨੂੰ ਬਚਾ ਲਾ ਯਾਰ।
ਚੱਲ ਕੋਈ ਨਹੀਂ, ਮੈਂ ਕੱਢਦਾ ਕੋਈ ਹੱਲ, ਤੂੰ ਚੱਲ ਹੁਣ ਘਰੇ।
ਤਾਇਆ, ਮੈਥੋਂ ਜੀਤਾ ਬਿਨਾਂ ਨਹੀਂ ਰਿਹਾ ਜਾਣਾ ਯਾਰ, ਕਰਦੀ ਕੋਈ ਨਾ ਕੋਈ ਹੱਲ, ਬਾਹਲੀ ਵੱਡੀ ਆਸ ਲੈ ਕੇ ਆਇਆ ਤੇਰੇ ਤੋਂ।
ਉਹ ਚੱਲ ਕੋਈ ਨਹੀਂ, ਜਦੋਂ ਮੈਂ ਕਹਿਤਾ ਤੈਨੂੰ, ਮੈਂ ਲੱਭਦਾ ਏ। ਕੋਈ
ਠੀਕ ਹੈ ਤਾਇਆ।
ਕੀ ਕਰਾਂ ਯਾਰ ਹੁਣ, ਇਹਦਾ ਵੀ ਕੀ ਕਸੂਰ ਹੈ? ਇਹਦੀ ਮਾਂ ਤੇ ਇਹਦਾ ਪਿਓ ਦਾ ਹੀ ਕਸੂਰ ਹੈ ਸਾਰਾ। ਉਹੀ ਫਰਕ ਦੇਖਦੇ ਆ ਵੀ ਅਮੀਰੀ ਤੇ ਗਰੀਬੀ 'ਚ। ਪਰ ਚੱਲ ਕੋਈ ਨਹੀਂ, ਮੈਂ ਦੇਖਦਾ ਯਾਰ ਕੋਈ ਨਾ ਕੋਈ ਗੱਲ ਕਰਕੇ ਬਾਈ ਨਾਲ, ਕੋਈ ਨਾ ਕੋਈ ਨਾ ਹੱਲ ਕੱਢਣਾ ਹੀ ਪਊ ਇਹਨਾਂ ਦਾ।
ਕੰਮ ਨਿਮੇੜ ਕੇ ਨਾ ਸਾਰਾ ਬਿੰਦ ਝੱਟ ਆਰਾਮ ਕਰਾਂ।
ਤਾਈ, ਕੀ ਕਰੀ ਜਾਨੀ ਆ?
ਹੁਣ ਇਹ ਆ ਗਈ। ਆ ਜਾ, ਸਫਾਈ ਕਰੀ ਆਂਦੀ ਸੀ, ਭਾਂਡੇ ਭੁੰਡੇ ਚੱਕ ਕੇ ਹਟੀ ਆਂਗੀ।
ਅੱਛਾ ਤਾਈ, ਲੱਸੀ ਬਣਾਈ ਅੱਜ?
ਹਾਂ, ਲੱਸੀ ਤਾਂ ਬਣਾਈ ਹੈ, ਲੈ ਜਾ।
ਆ ਲੈ, ਲੱਸੀ ਪਾ ਦੀ ਮੇਰੀ ਇਹਦੇ ਚ।
ਹਾਂ।
ਤੇ ਆ ਕੁੰਡਾ ਜਿਹਾ ਤਾਂ ਰੱਖਿਆ ਚਟਨੀ ਕੁੱਟ ਕੇ ਹੈ।
ਇਹ ਹੁਣ ਚਟਨੀ ਬਣਾ ਕੇ ਹਟੀ ਸੀਗੀ।
ਅੱਛਾ, ਕਿਹੜੀ ਮਿੱਠੀ ਚਟਨੀ ਬਣਾਈ ਹੈ ਕਿ ਨੂਨ ਵਾਲੀ?
ਚਟਨੀ ਨੂਣ ਵਾਲੀ ਹੁੰਦੀ ਐ, ਗੱਲਾਂ ਦੇਖ ਲੈ ਕਰਦੀ, ਜਿਵੇਂ ਕਦੇ ਕੁਛ ਕਰੇ ਹੀ ਨਹੀਂ ਹੁੰਦਾ ਹੈਗਾ।
ਨਾ ਨਾ, ਅਸੀਂ ਤਾਂ ਮਿੱਠੀ ਵੀ ਬਣਾ ਲੈਂਦੇ ਹੁੰਦੇ, ਖੰਡ ਪਾ ਦਿੰਦੇ ਹੁੰਦੇ ਥੋੜੀ ਜੀ।
ਹੂੰ, ਇੱਕ ਗੱਲ ਆ ਸਮਕੋ, ਤੈਨੂੰ ਤਾਂ ਕੀ ਕਹਿਣਾ, ਤੇਰੀਆਂ ਤਾਂ ਗੱਲਾਂ ਹੀ ਵੱਖਰੀਆਂ ਨੇ।
ਤੇ ਅੱਛਾ।
ਹਾਂ।
ਉਹ ਤਾਂ ਆਈ ਹੁੰਦਾ ਫਿਰ, ਤੈਨੂੰ ਪਤਾ ਹੀ ਆ ਨਾ। ਤੇ ਸੱਚ ਚਾਚੀ, ਮੈਂ ਤਾਂ ਐਂ ਕਹਿੰਦੀ ਸੀਗੀ ਤੈਨੂੰ, ਆ ਤੁਹਾਡੀ ਸੱਚ ਜਿਹੜੀ ਉਹ ਨਹੀਂ ਹੈਗੀ ਕੁੜੀ, ਕੀ ਆ ਉਹਦਾ ਨਾਂ?
ਪਰਨੀਤ।
ਪਰਨੀਤ ਕੇ ਪਰਨੀਤ, ਆਹੋ।
ਹਾਂ।
ਮੈਂ ਗੱਲ ਜੀ ਸੁਣੀ ਸੀਗੀ, ਭਲਾ ਕੀ ਹੋ ਗਿਆ?
ਕੀ ਹੋਣਾ ਸੀ? ਨਾ ਤੂੰ ਲੱਸੀ ਲੈਣ ਆਈ ਆ ਕਿ ਸਾਡੇ ਘਰ ਦੀਆਂ ਖਸਮੂਹਾਂ ਲੈਣ ਆਈ ਆ?
ਨਾ ਨਾ ਚਾਚੀ, ਤੈਨੂੰ ਤਾਂ ਊਈਂ ਐ ਹੋ ਜਾਂਦਾਗਾ, ਐ ਰੋਜ਼ ਆਉਣੀ ਜਾਂਦੀ ਆ, ਮੈਂ ਤਾਂ ਤਾਂ ਪੁੱਛ ਲਿਆ। ਨਾਲੇ ਤੈਨੂੰ ਪਤਾ ਹੀ ਆ ਮੈਂ ਕਿਹੜਾ ਕਿਸੇ ਕੋਲੇ ਕੋਈ ਗੱਲ ਕਰਦੀ ਹੈਗੀ ਜਾ ਕੇ, ਫੇਰ ਕੀ ਹੋ ਗਿਆ?
ਆਹੋ, ਮੈਨੂੰ ਪਤਾ ਹੀ ਹੈਗਾ।
ਤੇਰੇ ਮੂੰਹ ਤੋਂ ਤਾਂ ਊਂ ਪਤਾ ਜਿਹਾ ਲੱਗੀ ਜਾਂਦਾ ਚਾਚੀ, ਗੱਲ ਤਾਂ ਕੋਈ ਹੈਗੀ ਹੈਗੀ ਹੈ। ਦੇਖ, ਲੱਸੀ ਪਾਉਣੀ ਆ ਤੂੰ ਪਾ ਦੇ, ਜੇ ਨਹੀਂ ਪਾਉਣੀ ਤਾਂ ਉਹ ਤੇਰੀ ਮਰਜ਼ੀ ਹੈਗੀ। ਦੇਖ, ਗੱਲ ਤਾਂ ਚੱਲ ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ, ਅਗਲਾ ਪੁੱਛ ਹੀ ਲੈਂਦਾ ਗਾ, ਫੇਰ ਕੀ ਹੋ ਗਿਆ?
ਦੇਖ ਸਮਕੋ, ਤੂੰ ਲੱਸੀ ਲੁੱਸੀ ਲੈ ਜਾ ਕਰ, ਤੂੰ ਆ ਪੇਤ ਛੇਤ ਜੇ ਲੈਣੇ ਘਰਾਂ ਦੇ ਛੱਡ ਦੇ।
ਲੈ, ਭੇਤ ਵਾਲੀ ਕਿਹੜੀ ਗੱਲ ਹੈਗੀ? ਲੈ ਮੈਂ ਤਾਂ ਚੱਲ ਨਾ ਪੁੱਛੂੰਗੀ, ਊਂ ਵੀ ਤਾਂ ਬਾਹਰ ਗੱਲਾਂ ਹੋ ਹੀ ਜਾਂਦੀਆਂ ਨੇਗੀਆਂ ਵੀ ਇਹਨਾਂ ਦੀ ਕੁੜੀ ਪਤਾ ਨਹੀਂ ਵਗ ਬੋਗੀ, ਮੈਂ ਤਾਂ ਐਂ ਜੇ ਸੁਣਿਆ ਸੀਗਾ। ਚੱਲ ਮੈਂ ਤਾਂ ਕੀ ਲੈਣਾ ਹੈ।
ਬਸ ਅਕੇ ਬਾਗ ਬੋਗ ਗਈ, ਜਾ ਕੇ ਬਾਹਰ ਗੱਲਾਂ ਕਰਦਾ ਨੀ ਉਹ।
ਨਾ ਨਾ ਚਾਚੀ, ਮੈਨੂੰ ਤਾਂ ਵੱਡੇ ਮਹਾਰਾਜ ਦੀ ਸਹੁੰ ਲੱਗੇ, ਮੈਂ ਤਾਂ ਉਹੀ ਨਹੀਂ ਕਦੇ ਗੱਲ ਕੀਤੀ ਹੈਗੀ ਕਿਸੇ ਕੋਲੇ।
ਆਹੋ।
ਚੱਲ ਜਵਾਕ ਤੋਂ ਗਲਤੀ ਹੋ ਹੀ ਜਾਂਦੀ ਆ, ਐ ਤਾਂ ਕੀ ਹੁੰਦਾਗਾ। ਚੱਲ ਕੋਈ ਨਾ।
ਇਹ ਤਾਂ ਵੱਡੇ ਵੱਡੇ ਰਾਜੇ ਰਾਣਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਇਹ ਤਾਂ ਫੇਰ ਵੀ ਜਵਾਕ ਨੇ।
ਹਾਂ ਚਾਚੀ, ਸਹੀ ਗੱਲ ਆ, ਗਲਤੀਆਂ ਤਾਂ ਹੋ ਜਾਂਦੀਆਂ ਨੇ, ਨਾਲੇ ਜਵਾਕਾਂ ਨੂੰ ਕੀ ਪਤਾ ਹੁੰਦਾ, ਨਿਆਣੇ ਨੇ, ਕੋਈ ਪਤਾ ਨਹੀਂ ਲੱਗਦਾ ਹਨਾ। ਬਾਕੀ ਤੈਨੂੰ ਪਤਾ ਹੀ ਆ, ਲੋਕ ਤਾਂ ਊਂ ਵੀ ਗੱਲਾਂ ਬਣਾ ਦਿੰਦੇ ਨੇ ਹੈ।
ਆਹੋ, ਉਹ ਤਾਂ ਜਿੰਨੇ ਮੂੰਹ ਆ ਕੇ ਓਨੀਆਂ ਗੱਲਾਂ ਨੇ।
ਓਨੀਆਂ ਗੱਲਾਂ।
ਤੂੰ ਗੱਲ ਸੁਣ ਮੇਰੀ, ਜੇ ਲੱਸੀ ਲਿਆਣੀ ਹੁੰਦੀ ਲੈ ਜਾ ਕਰ, ਨਹੀਂ ਉਹਨਾਂ ਦੇ ਪਵਾ ਲਿਆ ਕਰ।
ਚੱਲ ਕੋਈ ਨਾ ਚਾਚੀ, ਲੱਸੀ ਤਾਂ ਕੋਈ ਗੱਲ ਨਹੀਂ, ਬਥੇਰੇ ਘਰ ਨੇ ਕਿ ਮੈਂ ਹੋਰ ਤੋਂ ਵੀ ਲੈ ਜੂ। ਮੈਨੂੰ ਤਾਂ ਐ ਜੇ ਹੁੰਦਾ ਵੀ ਚੱਲ ਤੁਹਾਡੀ ਲੱਸੀ ਵਧੀਆ ਹੁੰਦੀ ਆ, ਮੈਂ ਕਿੱਦਾਂ ਦੀ ਆਉਣੀ ਆ ਤੁਹਾਡੇ ਹੈਂ। ਚੱਲ ਕੋਈ ਨਾ, ਚੰਗਾ ਚਾਚੀ, ਮੈਂ ਤਾਂ ਜਾਨੀ ਆ।
ਆਹ ਪੇਚ ਸਿਹਤ ਜੇ ਲੈਣੇ ਛੱਡ ਦਿਆ ਕਰੋ।
ਓਏ ਲੱਸੀ ਨਹੀਂ ਪਾਉਣੀ ਤੂੰ ਨਾ ਪਾ ਦੱਸ।
ਲੱਸੀ ਲੈਣ ਕਾਹਦਾ ਆਈ ਆ? ਇਹ ਤਾਂ ਭੇਤ ਸਿਹਤ ਲੈਣ ਆਉਂਦੀ ਆ ਵੀ ਕੀ ਬਣਦਾ ਕੀ ਨਾ। ਫਿਰ ਜਾ ਕੇ ਲੋਕਾਂ ਨੂੰ ਵੀ ਬਾਹਰ ਅਸੀਂ ਐਡੀ ਦੇਣੀ ਹੈ ਨਾ ਵੀ ਫਲਾਣੇ ਦੇ ਘਰੇ ਕੀ ਹੁੰਦਾ ਕੀ ਨਹੀਂ।
ਓਹੋ, ਜਵਾਕਾਂ ਦਾ ਵੀ ਸਰੇ ਹੀ ਪਿਆ, ਮੰਗਾਏ ਰਿਮੋਟ ਵਾਲੇ ਸੈੱਲ, ਚੱਕ ਲੈ ਟੀਂ ਪੇ ਚੱਲੇ, ਆਪ ਹੀ ਜਾਣਾ ਪਊਗਾ।
ਸਤਿ ਸ੍ਰੀ ਅਕਾਲ ਸਰਪੰਚਾ।
ਉਹ ਸਤਿ ਸ੍ਰੀ ਅਕਾਲ ਭਜਨਿਆ, ਕਿੱਧਰ ਫਿਰਦਾ ਹੈ?
ਓਏ ਤੂੰ ਤਾਂ ਯਾਰ ਬੜਾ ਚਲਾਕ ਬੰਦਾ ਨਿਕਲਿਆ ਹੈ।
ਕੀ ਚਲਾਕੀ ਕਰਤੀ ਮੈਂ?
ਓਏ ਇਹ ਤੇਰੇ ਵਰਗੇ ਬੰਦੇ ਹੋਣ ਇਸ ਪਿੰਡ 'ਚ, ਸਾਰੇ ਪਿੰਡ ਨੂੰ ਵੇਚ ਕੇ ਖਾ ਜਾਣ।
ਉਹ ਕਿਹੜਾ ਪਿੰਡ ਵੇਚ ਕੇ ਖਾ ਗਿਆ ਮੈਂ? ਕਿਹਨੂੰ ਵੇਚਤਾ, ਕੁਛ ਦੱਸੇਗਾ ਕਿ ਚਾਬਰ ਚਾਬਰੀ ਕਰਨ ਆਉਣਾ ਹੁੰਦਾ ਇੱਥੇ?
ਉਹ ਮੇਰੀ ਚਾਬਰ ਚਾਬਰ ਤਾਂ ਛੱਡ, ਤੂੰ ਇੰਨਾ ਭੋਲਾ ਨਾ ਬਣ ਵੀ ਤੈਨੂੰ ਕਹੇ ਦਾ ਪਤਾ ਹੀ ਨਹੀਂ।
ਭੋਲੇ ਵਾਲੀ ਕੀ ਗੱਲ ਐ? ਕੁਛ ਭੌਂਕ ਵੀ।
ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ ਨਹੀਂ ਤੂੰ?
ਉਹ ਕਿਹੜੇ ਮੈਂ ਤੀਰ ਦੇ ਨਿਸ਼ਾਨੇ ਲਾਤੇ? ਕਿਹੜੇ ਤੀਰਾਂ ਦੀਆਂ ਗੱਲਾਂ ਕਰੀ ਜਾਂਦਾ?
ਉਹ ਕਹਿ ਕੇ ਛੋਟੀ ਦਾ ਕਰਤਾ ਵੱਡੀ ਦਾ।
ਇਹ ਚ ਕੀ ਗੱਲ ਹੋ ਗਈ ਫਿਰ? ਇਹ ਤੀਰਾਂ ਵਾਲੀ ਕੀ ਗੱਲ ਕਰਦਾ ਤੂੰ? ਮੇਰੀਆਂ ਧੀਆਂ ਨੇ, ਮੈਂ ਵੱਡੀ ਦਾ ਰਿਸ਼ਤਾ ਕਰਾਂ ਚਾਹੇ ਛੋਟੀ ਦਾ ਕਰਾਂ, ਤੇਰੇ ਢਿੱਡ ਦਰਦ ਹੁੰਦਾ?
ਉਹ ਮੇਰੇ ਤਾਂ ਨਹੀਂ ਹੁੰਦਾ ਢਿੱਡ ਦਰਦ, ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ।
ਕੀ ਕੋਸ਼ਿਸ਼ ਕਰਾਂ? ਘੱਟ ਖਾ ਲਿਆ ਕਰੋ ਓਏ, ਮਰ ਜਾਓਗੇ ਕਦੇ।
ਜੇ ਕਿਤੇ ਐਮਐਲਏ ਨੂੰ ਪਤਾ ਲੱਗ ਗਿਆ ਨਾ।
ਕੀ ਪਤਾ ਲੱਗ ਜੂ ਐਮਐਲਏ ਨੂੰ, ਹੈਂ?
ਓ ਯਾਰ ਮੇਰੇ ਨਾਲ ਕੋਈ ਗੁੱਸੇ ਹੋਣਾ।
ਗੁੱਸੇ ਹੋਣ ਵਾਲੀ ਕੀ ਗੱਲ ਆ? ਆ ਜਾਣਾ ਇੱਥੇ ਮੂੰਹ ਚੱਕ ਕੇ, ਕੋਈ ਚੱਜ ਦੀ ਗੱਲ ਕਰਨ ਆਉਣੀ ਆਇਆ ਕਰ ਭਰਾਵਾ ਮੇਰੇ ਘਰੇ, ਨਹੀਂ ਨਿਕਲ ਇੱਥੋਂ, ਮੈਨੂੰ ਨਹੀਂ ਲੋੜ ਤੇਰੀਆਂ ਵੋਟਾਂ ਦੀ।
ਮੈਂ ਤਾਂ ਜਿਹੜੀ ਤੈਨੂੰ ਗੱਲ ਕਹਿਣੀ ਸੀ ਕਹਿਤੀ, ਬਾਕੀ ਹੁਣ ਗੱਲ ਇਹ ਆ ਵੀ ਜੀਤਾ ਨੇ ਤੈਨੂੰ ਲਵੇ ਨਹੀਂ ਲੱਗਣਾ।
ਉਹ ਤੂੰ ਜਾ ਯਾਰ, ਜੀਤਾ ਨੇ ਨਹੀਂ ਲਵੇ ਲੱਗਣ ਦੇਣਾ। ਜੀਤਾ ਹੋ ਗਈ ਖੁਦਾ।
ਚੱਲ ਠੀਕ ਹੈ। ਠੀਕ ਹੈ ਫਿਰ, ਐਸੇ ਗੱਲ ਤੇ ਰਹੀ ਫਿਰ, ਐਸੀ ਤੇ ਰਹੀ।
ਜੀਤਾ ਜੀਤਾ ਨਾਮ ਜਪੀ ਚੱਲਿਆ ਕਰੋ। ਹਾਂ ਰਹੀ ਇਸੇ ਤੇ। ਆ ਜਾਂਦੇ ਆ ਮੂੰਹ ਚੱਕ ਕੇ, ਇੱਧਰ ਸਰਪੰਚ ਦਾ ਘਰ ਦਿਸਦਾਗਾ ਸਾਰਿਆਂ ਨੂੰ। ਕੋਈ ਚੱਜ ਦਾ ਕੰਮ ਕਰਨ ਆਉਣੇ ਆਓ, ਨਹੀਂ ਦਫਾ ਹੋ, ਮੈਂ ਗਾਹ ਗਾਉਣਾ ਸੋਤੋਂ। ਆ ਜਾਂਦੇ ਆ ਮੂੰਹ ਚੱਕ ਕੇ, ਟੈਨਸ਼ਨ ਅੱਗੇ ਬਥੇਰੀਆਂ ਨੇ, ਉੱਤੋਂ ਦੀ ਇਹ ਆ ਜਾਂਦੇ ਨੇ।
ਨਾ ਕਿਹਦੇ ਨਾਲ ਬੋਲੀ ਜਾਂਦੇ ਇੰਨਾ ਉੱਚੀ ਉੱਚੀ?
ਉਹ ਉੱਚੀ ਕਿਹਦੇ ਨਾਲ ਬੋਲਣਾ ਸੀ? ਉਹ ਡੱਕਿਆ ਭੁੱਕੀ ਦਾ ਇੱਥੇ ਆ ਜਾਂਦਾ ਦਿਮਾਗ ਖਾਣ ਭਜਣਾ ਜਾ। ਅੱਜ ਫੇਰ ਆ ਗਿਆ ਇੱਥੇ ਚਬਰ ਚਬਰ ਕਰਨ ਲੱਗ ਗਿਆ। ਉਹ ਐਮਐਲਏ ਨੂੰ ਪਤਾ ਲੱਗ ਜੋ ਦੋ ਤੀਰਾਂ ਨਾਲ ਨਿਸ਼ਾਨੇ, ਪਤਾ ਨਹੀਂ ਕੀ ਕੁਛ ਕਰ ਗਿਆ ਇੱਥੇ।
ਨਾ ਹੁਣ ਘਰੇ ਕਾਹਤੋਂ ਬਾੜਦੇ ਹੁੰਦੇ ਹੋ?
ਉਹ ਘਰੇ ਨੂੰ ਹੁਣ ਮੈਂ ਗੰਢ ਦੇ ਕੇ ਸੱਦ ਕੇ ਲਿਆਇਆ ਸੀ, ਆ ਜਾਂਦਾ ਇਧਰੋਂ ਮੂੰਹ ਚੱਕ ਕੇ ਤੁਰਿਆ ਜਾਂਦਾ, ਇੱਧਰ ਨੂੰ ਆ ਜਾਂਦਾ ਵੀ ਦਿਮਾਗ ਖਾਣ ਨੂੰ ਵੀ ਤੁਹਾਡਾ
ਲੋਕ ਤਾਂ ਨਾ ਉਹੀ ਕਸੂਹਾਂ ਲੈਂਦੇ ਫਿਰਦੇ ਨੇਗੇ, ਬਹਾਨੇ ਚਾਹੀਦੇ ਨੇ ਬਸ।
ਉਹ
ਮਾੜੀ ਜਿਹੀ ਗੱਲ ਹੁੰਦੀ ਆ, ਪਤੰਗੇ ਬਣਾ ਦਿੰਦੇ ਨੇਗੇ।
ਕਸੂਹਾਂ ਤਾਂ ਲੈਣੀਆਂ ਨੇ ਜਦੋਂ ਤੇਰੀ ਜੰਮੀ ਹੋਈ ਲਾਡਲੀ ਇਹੋ ਜਿਹਾ ਚੰਦ ਚਾੜ ਗਈ, ਹੁਣ ਲੋਕ ਤਾਂ ਮੂੰਹ ਫੜ ਲਾਂਗੇ ਲੋਕਾਂ ਦੇ, ਦੱਸ।
ਆਹੋ, ਮੇਰੇ ਵੀ ਤੁਹਾਡੇ ਤਾਂ ਕੁਛ ਲੱਗਦੀ ਹੀ ਨਹੀਂ ਸੀ ਉਹ।
ਹਾਂ ਲੱਗਦੀ ਸੀ, ਲੱਗਦੀ ਸੀ, ਐ ਪਤਾ ਹੁੰਦਾ ਗਲ ਨਾ ਘੁੱਟਿਆ ਹੁੰਦਾ ਮੈਂ।
ਉਹ ਤਾਂ ਜੇ ਮੈਂ ਕਹਿੰਦੀ ਸੀ ਮਾੜਾ ਮਾੜਾ ਝਿੜਕਦੀ ਸੀ, ਉਹ ਤਾਂ ਮੈਨੂੰ ਲੜਦੇ ਹੁੰਦੇ ਸੀਗੇ, ਐ ਨਾ ਕਹੇ, ਉਹ ਨਾ ਕਹੇ।
ਉਹ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨੂੰ ਪਿਆਰ ਕਰਦੇ ਸੀ ਤਾਂ ਇਹੋ ਜਿਹਾ ਚੰਦ ਚਾੜਨਾ ਸੀ।
ਤੁਸੀਂ ਤਾਂ ਆਪ ਨਾ ਸਾਰਾ ਦਿਨ ਗੱਲ ਚੱਕੀ ਰੱਖਦੇ ਹੋਵੋਗੇ।
ਚੱਕੀ ਰੱਖਦੇ ਆ। ਜਾ ਜਾ, ਤੂੰ ਦਿਮਾਗ ਨਾ ਖਾ ਮੇਰਾ, ਤੂੰ ਵੀ ਕੰਮ ਕਰ ਲੈ ਜਾ ਕੇ ਕੋਈ। ਹਾਂ ਅੱਗੇ ਉਹ ਤੋਰਿਆ ਹੈ ਜਾਂ ਤੂੰ ਆ ਜਾਂਦੀ ਆ ਚੱਕ ਕੇ ਮੂੰਹ ਜਦੋਂ ਅਗਲਾ ਜਾਂਦਾ ਇੱਥੋਂ।
ਆਹੋ, ਮੈਂ ਤਾਂ ਆਪੇ ਦਿਮਾਗ ਖਾਨੀ ਹੈਗੀ। ਮੈਂ ਤਾਂ ਪੁੱਛਣ ਆਈ ਸੀ ਵੀ ਕਾਹਤੋਂ ਇਹਨਾਂ ਨਾਲ ਉੱਚੀ ਉੱਚੀ ਬੋਲੀ ਜਾਂਦੇ, ਮੈਨੂੰ ਕੀ ਲੋੜ ਸੀ, ਮੈਂ ਤਾਂ ਆਪਦਾ ਕੰਮ ਕਰੀ ਜਾਂਦੀ ਸੀਗੀ।
ਉਹ ਬਸ ਦੱਸਤਾ ਤੈਨੂੰ, ਦੱਸਤਾ।
ਸਾਰਾ ਦਿਨ ਅੱਕੇ ਅਕਾਏ ਰਹਿੰਦੇ ਨੇ।
ਅੱਕੇ ਗਾਏ ਰਹਿੰਦੇ ਨੇ।
ਲੈ 3 ਵੱਜ ਗਏ ਜੀ, ਹਲੇ ਤੱਕ ਨਹੀਂ ਆਈ ਹੈਗੀ ਜੀਤਾ, ਸਵੇਰ ਦੀ ਗਈ ਹੋਈ ਹੈ।
ਉਹ ਕੰਮ ਹੀ ਇਹੋ ਜਿਹੇ ਹੁੰਦੇ ਆ, ਮੱਲ ਮੱਲੇ ਟਾਈਮ ਲੱਗ ਜਾਂਦਾ ਹੁੰਦਾ।
ਲੈ ਮਨਜੀਤ ਭੈਣ ਆ ਗਈ।
ਕੌਣ ਹੈ? ਚੱਲ।
ਉਹਨਾਂ ਦੇ ਮੱਗਰ ਕੇ ਲਾਣੇ ਚੋਂ।
ਨਾ ਨਾ, ਕੋਈ ਗੱਲ ਨਹੀਂ। ਸਤਿ
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣ ਜੀ, ਬੈਠ ਜਾਓ ਭੈਣ ਜੀ।
ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਬਹਿ ਜਾਓ।
ਕੋਈ ਨਾ, ਹੋਰ ਠੀਕ ਹੋ ਜੀ?
ਠੀਕ ਹੈ, ਠੀਕ ਹੈ, ਵਧੀਆ, ਤੁਸੀਂ ਦੱਸੋ?
ਹਾਂ ਵਧੀਆ ਜੀ, ਤੁਸੀਂ ਹੋਰ ਠੀਕ ਠਾਕ ਰਹਿੰਦੇ ਹੋ? ਵਧੀਆ।
ਵਧੀਆ ਵਧੀਆ, ਤੁਸੀਂ ਦਿਓ ਆਪਦੀ ਗੱਲ।
ਗੱਲ ਕੀ ਦੇਵਾਂ, ਮੇਰੀ ਗੱਲ ਸੁਣ ਲੈ ਭਾਈ। ਮੈਂ ਗਈ ਸੀ ਤੇਰੇ ਭਾਈ ਕੋਲੇ ਵੀ ਚੱਲ ਕੋਈ ਮੇਰੀ ਪਿਲਸਣ ਦਾ ਹੀਲਾ ਵਸੀਲਾ ਬਣ ਜਾਊਗਾ। ਮੈਨੂੰ ਤਾਂ 6 ਮਹੀਨੇ ਹੋ ਗਏ ਉਹਦੇ ਮਗਰ ਫਿਰਦੀ ਨੂੰ, ਤੇ ਮੈਨੂੰ ਤਾਂ ਉਹ ਕੋਈ ਗੱਲ ਹੀ ਨਹੀਂ ਰਾਹ ਪਾਉਂਦਾ। ਹਾਰ ਕੇ ਫਿਰ ਮੈਂ ਅੱਜ ਆਖਿਆ ਆਪਣੀ ਜੀਤਾ ਨੇ ਵੋਟਾਂ ਚ ਉੱਠੀ ਹੋਈ, ਮੈਂ ਕਿਹਾ ਚੱਲ ਉਹ ਮੇਰਾ ਕੰਮ ਜ਼ਰੂਰ ਕਰਾਊਗੀ।
ਆਹੋ।
ਮੈਂ ਤਾਂ ਤੁਹਾਡੇ ਕੋਲੇ ਆਹ ਕੰਮ ਆਈ ਆ।
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਆਏ ਹੋ ਭਾਈ ਤੇ ਤੁਹਾਡਾ ਹੱਕ ਵੀ ਆਉਣ ਦਾ। ਕਹਿੰਦੇ ਹੁੰਦੇ ਹੁਣ ਵੋਟਾਂ 'ਚ ਤਾਂ ਉਹਨੇ ਪੰਗਾ ਲੈ ਹੀ ਲਿਆ ਐਤਕੀ, ਤੇ ਤੁਹਾਡੇ ਵਰਗੇ ਭੈਣ ਭਾਈਆਂ ਦੇ ਸਿਰ ਤੇ ਹੀ ਉਹ ਕਹਿੰਦੇ ਹੁੰਦੇ ਆ, ਧੀ ਭੈਣ ਉੱਠਦੀ ਹੁੰਦੀ ਹੈ, ਤੇ ਤੁਹਾਡਾ ਵੀ ਹੱਕ ਬਣਦਾ ਉਹਦੀ ਸਪੋਰਟ ਕਰੋ, ਤੇ ਸਾਡਾ ਫਰਜ਼ ਬਣਦਾ ਗਾ ਤੁਹਾਡੇ ਕੰਮ ਕਰੀਏ।
ਹਾਂ, ਤਾਂ ਹੀ ਤਾਂ ਕਹਿੰਦੇ ਆ। ਭਾਈ ਮੇਰੀ ਗੱਲ ਸੁਣ ਲਓ ਤੁਸੀਂ, ਆਹ ਸਪੋਰਟ ਵਾਲੀ ਤਾਂ ਤੂੰ ਗੱਲ ਛੱਡ ਦੇ, ਸਪੋਰਟ ਸਪੂਰਟ ਤਾਂ ਮੈਂ ਕਰਾਉਂਗੀ ਨਾ ਫੁੱਲ, ਵੋਟਾਂ ਮੇਰੇ ਹੱਥ 'ਚ ਬਥੇਰੀਆਂ ਨੇ।
ਲੈ ਹੋਰ ਭੈਣ ਜੀ,
ਗੱਲ ਕਰ ਉਹੀ ਗੱਲ ਵੀ ਆਪ ਦਾ ਕੰਮ ਨਹੀਂ ਆਪ ਤੋਂ ਹੁੰਦਾ ਹੁੰਦਾ।
ਤੁਹਾਡੇ ਸਿਰ ਤੇ ਹੀ ਆ ਅਸੀਂ ਵੀ।
ਕੋਈ ਨਾ ਕੋਈ ਨਾ, ਤੂੰ ਟੈਨਸ਼ਨ ਨਾ ਕਰ, ਵੋਟਾਂ ਵੋਟਾਂ ਨੇ ਤਾਂ ਪਰਵਾਹ ਨਾ ਮੰਨ। ਐਂ ਕਰੀ ਤੂੰ ਵੋਟਾਂ ਦੀ ਮੈਨੂੰ ਲਿਸਟ ਬਣਾ ਕੇ ਦੇ ਦੀ ਵੀ ਸਾਨੂੰ ਇੰਨੀਆਂ ਵੋਟਾਂ ਪਵਾਉਣੀਆਂ ਪਵਾਉਣੀਆਂ। ਵੋਟਾਂ ਤਾਂ ਮੈਂ ਪਵਾ ਦੂੰ ਜ਼ਰੂਰ, ਪਰ ਮੇਰਾ ਪਿਲਸਣ ਵਾਲਾ ਕੰਮ ਹੈ, ਇਹ ਕਰਾਉਣਾ ਤੁਹਾਡੇ ਹੱਥ ਦੀ ਗੱਲ ਹੈ।
ਓਹੋ, ਇਹ ਤਾਂ ਹੋ ਜਾਊਗਾ, ਇਹ ਵੀ ਫੇਰ ਹੀ ਹੁੰਦਾ ਹੁੰਦਾ ਜੇ ਤੇਰੇ ਕਾਗਜ਼ ਆਪਾਂ ਅੱਜ ਭਰਾ ਤੇ ਤੇ ਕੱਲ ਨੂੰ ਚੁੱਲ੍ਹੇ 'ਚ ਲਾ ਦੇਗੇ, ਫੇਰ ਤਾਂ ਨਹੀਂ ਪਿਲਸਣ ਆਉਂਦੀ ਹੁੰਦੀ।
ਨਾ ਨਾ ਭਾਈ।
ਪਿਲਸਣ ਤਾਂ ਆਉਂਦੀ ਹੁੰਦੀ ਹੈ ਜੇ ਇਹਨੂੰ ਨਾ ਆਪਾਂ ਅੱਜ ਤੇਰੇ ਕਾਗਜ਼ ਭਰਾ ਤੇ ਜਾ ਕੇ ਬਠਿੰਡੇ ਬੰਦਾ ਆਪ ਜਮ੍ਹਾਂ ਕਰਾ ਕੇ ਆਵੇ।
ਹਾਂ ਹਾਂ, ਉਹ ਤਾਂ ਭਾਈ ਲਾਰਿਆਂ ਵਾਲੀ ਗੱਲ ਹੁੰਦੀ ਹੈ।
ਬਸ।
ਹਨਾ ਵੀ ਕਮਾਨ ਰੱਖਣ ਵਾਲੀ ਗੱਲ ਹੁੰਦੀ ਆ।
ਆ ਮੇਰੀ ਧੀ ਨੇ ਨਾ ਪਹਿਲਾਂ ਕਈ ਬੰਦੇ ਦੇ ਕੰਮ ਕਰਾ ਕੇ ਦਿੱਤੇ, ਸਿੱਧਾ ਜਾ ਕੇ ਬਠਿੰਡੇ ਜਾ ਕੇ ਜਮ੍ਹਾਂ ਕਰਾਉਂਦੀ ਹੁੰਦੀ ਆ। ਅੱਜ ਵੀ ਬਠਿੰਡੇ ਗਈ ਵੀ ਆ ਉਹ।
ਬਾਈ ਜੇ ਹੁਣ ਕੰਮ ਕਰਾਉਂਦੀ ਹੈ ਲੋਕਾਂ ਦੇ, ਤਾਂ ਹੀ ਤਾਂ ਮੈਂ ਆਈ ਆ। ਵੋਟਾਂ ਵਿੱਚ ਵੀ ਤਾਂ ਹੀ ਜਿੱਤੂਗੀ ਉਹ, ਜੇ ਆਪਾਂ ਲੋਕਾਂ ਦੇ ਚੰਗੇ ਕੰਮ ਕਰਾਂਗੇ।
ਹਾਂ ਹਾਂ ਭੈਣ ਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਹੈਂ, ਲੋਕਾਂ ਦੇ ਸਿਰ ਤੇ ਸਰਪੰਚੀ ਮਿਲਦੀ ਹੈ, ਕੋਈ ਘਰੇ ਬੈਠਾ ਨਹੀਂ ਭਾਈ ਸਰਪੰਚ ਬਣ ਜਾਂਦਾ।
ਬਸ ਤੁਸੀਂ ਕੁਝ ਨਹੀਂ ਕਰਨਾ, ਵੋਟ ਕਾਰਡ, ਆਧਾਰ ਕਾਰਡ, ਇੱਕ ਬੈਂਕ ਖਾਤੇ ਕਾਪੀ।
ਅੱਛਾ।
ਤੇ ਇਹ ਚੀਜ਼ਾਂ ਤੈਨੂੰ ਪਤਾ ਜਿਹੜੀਆਂ ਹੁੰਦੀਆਂ ਨੇ, ਇਹ ਚੀਜ਼ਾਂ ਕਿਹੜਾ ਫੜਾ ਜੀ, ਠੀਕ ਹੈ? ਤੇ ਤੇਰੀ ਪੈਨਸ਼ਨ ਲੱਗ ਕੇ ਆ ਜੂ।
ਨਾ ਬਸ ਭਾਈ, ਮੈਨੂੰ ਤਾਂ ਪਿਲਸਣ ਦੀ ਲੋੜ ਹੈ।
ਬਸ।
ਆਹ ਪ੍ਰੂਫ ਜਿਹੜੇ ਤੁਸੀਂ ਮੈਨੂੰ ਦੱਸੇ ਨੇ, ਇਹ ਸਾਰੇ ਮੇਰੇ ਕੋਲ ਤਿਆਰ ਨੇ। ਇਹੀ ਜੀ ਗੱਲ ਨਹੀਂ, ਸਾਰੇ ਮੈਂ ਬਣਾਵਾਂ ਹੀ ਬੈਠੀ ਆਂ ਆਪਦੇ।
ਬਸ ਬਾਕੀ ਜਿਹੜਾ ਦੂਜਾ ਕੰਮ ਆਗਾ ਪਟਵਾਰੀ ਤੋਂ ਕਰਾਉਣਾ ਹੁੰਦਾ, ਉਹ ਵੀ ਅਸੀਂ ਆਪੇ ਕਰਾਵਾਂਗੇ। ਤੂੰ ਸਾਨੂੰ ਇੰਨਾ ਕੰਮ ਕਰ ਦੇਂਗੇ।
ਨਾ ਕੋਈ ਨਹੀਂ, ਕੋਈ ਨਹੀਂ ਭਾਈ, ਆ ਤਾਂ ਮੈਨੂੰ ਇੰਨੀ ਖੁਸ਼ੀ ਹੋਈ ਵੀ ਜੀਤਾ ਵੋਟਾਂ ਚ ਉੱਠ ਖੜੀ। ਹੁਣ ਦੇਖੀ ਸਹੀ, ਮੈਨੂੰ ਇੰਨਾ ਮਾਣ ਹੈ ਕੁੜੀ ਤੇ ਵੀ ਸਾਰਿਆਂ ਦੇ ਕੰਮ ਕਰਾਊਗੀ ਕਰਾਊਗੀ।
ਲੈ ਹੁਣ ਤੁਸੀਂ ਆਏ ਹੋ ਭੈਣ ਜੀ, ਬੇਫਿਕਰ ਰਹੋ, ਮੇਰੀ ਧੀ ਤੁਹਾਡਾ ਕੰਮ ਪੱਕਾ ਕਰਵਾਊਗੀ।
ਹਾਂ ਨਾ ਹੁਣ ਗਈ ਜੀਤਾ ਕਿੱਥੇ ਹੈ? ਮੈਂ ਵੀ ਮਿਲ ਜਾਂਦੀ।
ਉਹ ਦੱਸੇ ਇਸੇ ਕੰਮ ਹੀ ਗਈ ਵੀ ਆ।
ਅੱਛਾ।
ਲੈ ਕਿਤੇ ਜੀਤਾਂ ਦਾ ਫੋਨ ਤਾਂ ਨਹੀਂ ਕਿਤੇ ਕਹਿੰਦੀ ਹੋਵੇ ਬਾਪੂ ਮੈਨੂੰ ਲੈ ਜਾ।
ਹਾਂ, ਮਾੜਾ ਜਿਹਾ ਪਤਾ ਵੀ ਕਰ ਲਓ ਕਿਤੇ ਵੀ, ਚੱਲ ਮੈਂ ਵੀ ਆਵਾਂ, ਮਿਲ ਜੂ ਕੁੜੀ ਨੂੰ।
ਹੈਲੋ,
ਹੋਰ ਤੱਕ।
ਹਾਂ ਪੁੱਤ, ਠੀਕ ਆ, ਆਜੋ ਆਜੋ, ਕੋਈ ਗੱਲ ਨਹੀਂ। ਫਿਰ ਚੱਲੀ ਆ ਉੱਥੋਂ।
ਅੱਛਾ, ਚੱਲ ਪਈ ਕਹਿੰਦੀ ਮੈਂ।
ਹੂੰ।
ਚੱਲ।
ਅੱਛਾ ਚੱਲ ਕੋਈ ਨਾ, ਫਿਰ ਆਏ ਤਾਂ ਉਹਨੂੰ ਤਾਂ ਟਾਈਮ ਲੱਗੂ। ਦੇਖਾਂ ਮੈਂ ਵੀ ਕੰਮ ਪਏ ਨੇ ਮੇਰੇ, ਮੈਂ ਤੁਹਾਨੂੰ ਜਾ ਕੇ ਸੰਨੀ ਸੁੰਨੀ ਕਰਨੀ ਹੈਗੀ ਤੇ ਮਾੜਾ ਮੋਟਾ ਕੱਖ ਕੰਡੇ ਦਾ ਕਰਾਉਣੀ ਆ ਨਾਲ ਜਾ ਕੇ, ਰੋਟੀ ਪਾਣੀ ਦਾ ਟਾਈਮ ਹੈ, ਤੈਨੂੰ ਪਤਾ ਹੀ ਹੈਗਾ।
ਹਾਂ ਲੱਗ ਭੈਣ ਜੀ। ਹਾਂ ਇਹ ਤਾਂ ਹੈ ਭੈਣ ਜੀ, ਹੁਣ ਹੱਥ ਮੰਦਾ
ਹੈ ਚੱਲ ਕੋਈ ਨਾ, ਮੈਂ
ਪੁੱਤ
ਜਾਂਦਾ।
ਫੇਰ ਕਿਤੇ ਮਾਰੂੰ ਗੇੜਾ।
ਕੋਈ ਗੱਲ ਨਹੀਂ, ਚਾਹ ਤਾਂ ਬਣਾ ਲਾ ਪੁੱਤ।
ਨਹੀਂ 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 ਬਸ, ਨਾ ਨਾ ਬਸ ਭੈਣ ਜੀ, ਚਾਹ ਮੈਂ ਪੀ ਕੇ ਆਈ
ਬਣਾ ਲੈਣੀ ਹੈ।
ਤੁਸੀਂ ਕਿਹੜਾ ਰੋਜ਼ ਆਉਣੇ ਹੋਗੇ?
ਹਾਂ। ਕੋਈ ਨਾ ਕੋਈ ਨਾ ਭਾਈ, ਹੁਣ ਰੋਜ਼ ਹੀ ਆਇਆ ਕਰਾਂਗੇ ਜਦੋਂ ਹੁਣ ਆਪਣੀ ਕੁੜੀ ਵੋਟਾਂ ਚ ਉੱਠ ਖੜੀ।
ਚਲੋ ਕੋਈ ਗੱਲ ਨੀ।
ਹਾਂ ਦੱਸ, ਇੱਕ ਗੱਲ ਹੋਰ ਹੈ, ਦੇਖ ਵੋਟਾਂ ਮੈਂ ਤੁਹਾਨੂੰ ਲੈ ਲੂੰ ਜਿੰਨੀਆਂ ਤੁਸੀਂ ਕਹੋਗੇ, ਪਰ ਜਿਹੜੇ ਮੈਂ ਬੁੜੀਆਂ ਨਾਲ ਵਾਅਦੇ ਕਰੂੰਗੀ ਨਾ, ਠੀਕ ਹੈ, ਉਹ ਸਾਰੇ ਤੁਹਾਨੂੰ ਪੂਰ ਕਰਨੇ ਪੈਣਗੇ।
ਚਲੋ ਉਹ ਤਾਂ ਠੀਕ ਹੈ। ਨਹੀਂ ਨਹੀਂ, ਉਹਦਾ ਸਾਡਾ ਵੀ ਹੱਕ ਬਣਦਾ ਗਾ ਜੀ। ਅੱਜ ਉਹ ਕੰਮ ਤਾਂ ਸਾਨੂੰ ਤਾਂ ਪਹਿਲਾਂ ਹੀ ਹੈ, ਭਾਵੇਂ ਮੇਰਾ ਭਰਾ, ਮੈਂ ਮਾੜਾ ਨਹੀਂ ਕਹਿੰਦਾ ਮੇਰੇ ਭਰਾ ਨੂੰ ਵੀ ਮਾੜਾ ਗਾ, ਤੇ ਨਾ ਹੀ ਮੈਂ ਕਹਾਂ। ਗੱਲ ਤਾਂ ਇਹੀ ਤਾਂ ਗੱਲ ਦਾ ਮੈਨੂੰ ਦੁੱਖ ਆਈ ਜਾਂਦਾ ਵੀ ਜੇ ਉਹ ਪਿੰਡ ਦਾ ਸਰਪੰਚ ਬਣਿਆ ਸੀ, ਉਹ ਤਾਂ ਹੱਕ ਮੰਨਦਾ ਸੀ ਪਿੰਡ ਦਾ ਕੰਮ ਕਰਾਉਣ ਦਾ, ਕੋਈ ਕੰਮ ਨਹੀਂ ਹੋਇਆ।
ਭਾਈ ਬਾਲੇ ਲਾਰੇ ਲਾਉਂਦਾ ਤਾਂ ਸੱਚੀ ਕਿਹੜੇ ਕੰਮ, ਵੋਟਾਂ ਲੈਣ ਵੇਲੇ ਅਗਲਾ ਕੁਝ ਹੋਰ ਹੁੰਦਾ ਹੈ, ਜਦੋਂ ਅਗਲਾ ਜਿੱਤ ਜਾਂਦਾ ਹੈ, ਫਿਰ ਤਾਂ ਭਾਈ ਦੂਜੇ ਪਾਸੇ ਮੂੰਹ ਹੋ ਜਾਂਦਾ ਹੈ। ਚੰਗੀਆਂ ਭਲੀਆਂ ਇੰਨੀਆਂ ਵੋਟਾਂ ਪਵਾਈਆਂ ਉਦੋਂ ਮੈਂ ਨਾਲੇ ਕੋਲੇ ਖੜ ਕੇ, ਸੱਚੀ ਭੋਰਾ ਕਦਰ ਨਹੀਂ ਪਾਈ ਤੇਰੇ ਭਾਈ ਨੇ ਤਾਂ, ਭਾਵੇਂ ਬਾਈ ਤੂੰ ਗੁੱਸਾ ਹੀ ਕਰੇ ਵੀ ਮੇਰੇ ਭਾਈ ਨੂੰ ਐਂ ਕਹਿੰਦੀ ਆ।
ਉਹ ਮੈਂ ਤਾਂ ਆਪ ਕਹੀ ਗਿਆ ਪਰਸੋਂ ਇੱਥੇ ਪਾਣੀ ਖੜਾ ਸੀ ਗਲੀ 'ਚ ਕਿੱਡਾ ਕਿੱਡਾ, ਮੈਂ ਇਹਨੂੰ ਪੱਕੀ ਕਰਾ ਦਿੰਦਾ, ਮੇਰੇ ਨਾਲ ਵੀ ਜਦੋਂ ਮਜੂਤੀ ਹੋ ਗਿਆ। ਕਹਿੰਦਾ ਤੂੰ ਐਂ ਕਹਿਣਾ ਸੀ ਮੇਰਾ ਹੱਕ ਬਣਦਾ, ਕਹਿੰਦਾ ਪਹਿਲਾਂ ਹੀ। ਮੈਂ ਜੀ ਪੱਕੀ ਗਲੀ ਹੈ, ਕਹਿੰਦਾ ਜੇ ਪੱਕੀ ਗਲੀ ਹੈ ਭਾਈ ਅੱਜ ਤੋਂ 50 ਸਾਲ ਪਹਿਲਾਂ ਦੀ ਬਣੀ ਵੀ ਹੈ, ਇਹਨੂੰ ਪੱਕ ਉੱਚੀ ਕਰ ਫੇਰ ਹੀ ਹਟੂ ਪਾਣੀ, ਨਾਲੀਆਂ ਬਣਾਈਗਾ।
ਹਾਂ ਫਿਰ ਭਾਈ ਆਹੀ ਕੰਮ ਹੁੰਦਾ ਸਰਪੰਚਾਂ ਮੈਂਬਰਾਂ ਦੇ ਵੀ ਆਪਣੇ ਪਿੰਡ ਦੇ ਵਿੱਚ ਧਿਆਨ ਰੱਖਣਾ, ਕਿੱਥੇ ਕੋਈ ਸਾਡੇ ਕੰਮ ਚੰਗਾ ਹੁੰਦਾ, ਕਿੱਥੇ ਭਾਈ ਮੰਦਾ ਹੁੰਦਾ ਹੈ।
ਹਾਂ
ਹਾਂ ਹਾਂ ਭੈਣ ਜੀ, ਸਹੀ ਗੱਲ ਹੈ ਤੁਹਾਡੀ।
ਹੁਣ ਲੋਕਾਂ ਦੇ ਤਾਂ ਘਰਾਂ ਦੇ ਵਿੱਚ ਪਾਣੀ ਪੈਂਦਾ ਹੈ।
ਤੇ ਹੁਣ ਲੋਕ ਕਰਨ ਵੀ ਕੀ? ਦੇਖ ਬਾਈ, ਮੇਰੀ ਗੱਲ ਸੁਣ ਲੈ, ਭਾਵੇਂ ਤੁਹਾਨੂੰ ਇਸ ਗੱਲ ਦਾ ਗੁੱਸਾ ਹੀ ਲੱਗੇ, ਲੋਕ ਤਾਂ ਨਾ ਤਾਂ ਬਹੁਤ ਅੱਕੇ ਪਏ ਆ। ਵੋਟਾਂ ਲੈਣ ਵੇਲੇ ਤਾਂ ਘਰ ਘਰ ਗੇੜੇ ਮਾਰਦਾ ਸੀ, ਹੁਣ ਲੋਕਾਂ ਦੀ ਜਾਤ ਵੀ ਨਹੀਂ ਪੁੱਛਦਾ।
ਤਾਂ ਹੈਗੇ ਭਾਈ, ਜੇ ਕਹਿੰਦੇ ਹੁੰਦੇ ਆ ਵੋਟਾਂ ਪਾਈਆਂ ਤਾਂ ਕੰਮ ਦਾ ਭਾਲੂਗਾ ਅਗਲਾ।
ਤਾਂ ਹੀ ਤਾਂ ਕਹਿੰਦੇ ਆ। ਲੈ ਚੱਲ ਚੰਗਾ ਭਾਈ, ਮੈਂ ਤਾਂ ਜਾਨੀ ਆ, ਮੈਸਾਂ ਨੂੰ ਆਪਦਾ ਦੇਖਣਾ ਭਾਲਣਾ, ਮੈਂ ਕੱਖ ਕੰਡੇ ਦਾ ਕਰਦੀ ਆਂਗੀ।
ਕੋਈ ਗੱਲ ਨਹੀਂ।
ਹੋਰ ਇੱਕ ਤੋਕੜ ਜਿਹੀ ਹੋਈ ਖੜੀ ਐ, ਮਿਲਦੀ ਨਹੀਂ ਹੈਗੀ ਰੱਜੇ ਤੋਂ ਬਿਨਾਂ।
ਭੈਣੇ, ਪਸ਼ੂ ਤਾਂ ਸੇਵਾ ਨਾਲ ਹੀ ਨੇਗੇ।
ਆਹ ਦੇਖ, ਆਪਣੇ ਜੀਤਾ ਦਾ ਸਰਪੰਚੀ 'ਚ ਜਦੋਂ ਜਿੱਤੂ ਦੇਖੀ ਜਾਓ, ਉਹਦਾ ਪਹਿਲੇ ਕੰਮ ਕਰਾਈ ਜਾਂਦੀ ਸਾਰਿਆਂ ਦੇ।
ਸਹੀ ਗੱਲ ਹੈ ਜੀ।
ਠੀਕ ਹੈ ਨਾ? ਤੇ ਆ ਵੀ ਹੁਣ ਵੀ ਕਹਿ ਦੀ, ਇਹਦੇ ਕਾਗਜ਼ ਫੜਾ ਕੇ ਨਾ ਤੇ ਨਾਲ ਦੇ ਨਾਲ ਬਣਾ ਦਿਓ।
ਕੋਈ ਨਾ, ਕਹੂੰਗੀ ਮੈਂ ਜੀਤਾ ਨੂੰ ਆ ਜਾ।
ਕਿ ਹਫ਼ਤੇ ਤੋਂ ਜਾਂਦੀ ਜਾਂਦੀ ਹੈ ਕਾਗਜ਼ ਲੈ ਕੇ ਉਹ।
ਲੈ, ਅਮਰ ਵੀ ਆ ਗਿਆ। ਕਿਵੇਂ ਅਮਰ? ਉਹ ਲੈ ਅਮਰ, ਉਹ ਮੈਂ ਤੈਨੂੰ ਬੋਲਿਆ, ਤੂੰ ਸੁਣਦਾ ਹੀ ਨਹੀਂ ਪਿਆ, ਕੀ ਹੋ ਗਿਆ?
ਹਾਂ ਪ੍ਰਭ, ਕੀ ਹਾਲ ਆ?
ਠੀਕ ਹੈ, ਕਿਵੇਂ ਬੌਂਦਲਿਆ ਫਿਰਦਾ?
ਤੈਨੂੰ ਪਤਾ ਹੀ ਯਾਰ, ਉਹ ਬਿਰਤੀ ਲੱਗੀ ਪਈ ਬਸ, ਪਤਾ ਨਹੀਂ ਲੱਗਿਆ ਬਈ ਯਾਰ।
ਕੀ ਹੋ ਗਿਆ?
ਤੈਨੂੰ ਪਤਾ ਤਾਂ ਹੈਗਾ ਯਾਰ ਜੀਤਾਂ ਦਾ, ਇੱਕ ਉਧਰੋਂ ਮੇਰੇ ਬਾਪੂ ਨੇ ਪੰਗਾ ਖੜਾ ਕਰਤਾ ਯਾਰ।
ਅੱਛਾ ਯਾਰ, ਕੀ ਹੋ ਗਿਆ?
ਉਹ ਹੋਣਾ ਕੀ ਹੈ ਯਾਰ, ਮੈਨੂੰ ਧੱਕੇ ਨਾਲ ਲੈ ਗਏ ਯਾਰ।
ਕਿੱਥੇ?
ਉਹ ਯਾਰ ਸਰਪੰਚ ਦੇ ਘਰੇ ਯਾਰ, ਉਹਦੀ ਕੁੜੀ ਦਾ ਰਿਸ਼ਤਾ ਦੇਖਣ ਲਈ।
ਸਰਪੰਚ ਦੇ ਘਰੇ? ਫਿਰ ਤੂੰ ਗਿਆ ਕਿਉਂ ਯਾਰ?
ਮੈਂ ਬਾਪੂ ਨੂੰ ਬਥੇਰਾ ਕਿਹਾ ਸੀ ਵੀ ਮੈਂ ਨਹੀਂ ਕਰਾਉਣਾ ਉੱਥੇ ਰਿਸ਼ਤਾ। ਮੈਨੂੰ ਕਹਿੰਦਾ ਚਾਹੇ ਮੂੰਹ ਤੇ ਜਵਾਬ ਦੇ ਦੀਂ, ਪਰ ਪੁੱਤ ਬਣ ਕੇ ਮੇਰੀ ਬੇਇੱਜ਼ਤੀ ਨਾ ਕਰਾ, ਮੇਰੇ ਕੇਰਾਂ ਨਾਲ ਚੱਲ ਵੜ। ਹੁਣ ਮੈਨੂੰ ਕੀ ਪਤਾ ਸੀ ਵੀ ਉੱਥੇ ਜਾ ਕੇ ਮੁੱਕਰ ਜਾਣਗੇ ਯਾਰ। ਉਹ ਤਾਂ ਉੱਥੇ ਜਾ ਕੇ ਪੂਰੀਆਂ ਚਾਹਾਂ ਚੂਹਾਂ ਪੀਣ ਲੱਗੇ, ਮੇਰੇ ਹੁਣ ਉੱਥੇ ਪਾਣੀ ਨਹੀਂ ਲੰਘਿਆ ਯਾਰ।
ਓ ਯਾਰ ਲੈ, ਇਹ ਵੀ ਹੁਣ ਟੇਢਾ ਕੰਮ ਵੀ ਹੋ ਗਿਆ।
ਉਹ ਹੋਰ ਯਾਰ, ਰਹਿੰਦਾ ਖੁੰਦਾ ਜੀਤਾਂ ਨੂੰ ਦੱਸਤਾ ਕਿਸੇ ਨੇ ਵੀ ਅਮਰ ਦਾ ਰਿਸ਼ਤਾ ਹੋ ਗਿਆ ਸਰਪੰਚ ਦੀ ਕੁੜੀ ਨਾਲ।
ਅੱਛਾ ਯਾਰ। ਅੱਛਾ, ਫਿਰ ਤੂੰ ਜੀਤਾ ਨੂੰ ਮਿਲਿਆ ਇੱਕ ਵਾਰੀ?
ਉਹ ਗਿਆ ਸੀ ਯਾਰ ਪ੍ਰਭ ਮੈਂ ਉਹਦੇ ਕੋਲੇ।
ਅੱਛਾ ਯਾਰ, ਫਿਰ ਤਾਂ ਉਹ ਆਕੜ ਗਈ ਹੋਊਗੀ ਨਾ?
ਉਹ ਆਕੜੀ ਕਿਹਾ ਬੜਾ ਕਿਹਾ ਯਾਰ, ਸਿੱਧੇ ਮੂੰਹ ਗੱਲ ਹੀ ਨਹੀਂ ਕਰੀ ਉਹਨੇ ਮੇਰੇ ਨਾਲ।
ਫਿਰ ਕਿੱਥੋਂ ਗੱਲ ਕਰ ਲਈ ਸਿੱਧੇ ਮੂੰਹ ਤਾਂ ਉਹ?
ਮੈਨੂੰ ਕਹਿੰਦੀ ਊਂ ਤਾਂ ਮੈਨੂੰ ਬੜਾ ਪਿਆਰ ਵੀ ਦਿਖਾਉਣਾ ਗਾ ਵੀ ਹਾਂ ਤੈਨੂੰ ਪਿਆਰ ਕਰਦਾ, ਤੇ ਕਹਿੰਦੀ ਰਿਸ਼ਤਾ ਤੂੰ ਸਰਪੰਚ ਦੀ ਕੁੜੀ ਨਾਲ ਕਰਾਈ ਜਾਨਾ। ਉਹ ਮੈਂ ਉਹਨੂੰ ਕਿਹਾ ਹਜੇ ਕਿਹੜਾ ਮੈਂ ਹਾਂ ਕਰੀ ਆ, ਇਹ ਤਾਂ ਬਾਪੂ ਵਰਗਿਆਂ ਦੀ ਹਾਂ ਹੋਈ ਆ, ਮੇਰੀ ਤਾਂ ਨਹੀਂ ਹਾਂ ਹੋਈ।
ਫਿਰ ਓਏ ਕੀ ਕਹਿੰਦੀ ਉਹ?
ਕਹਿਣਾ ਕੀ ਆ ਯਾਰ, ਉਹ ਤਾਂ ਆਪ ਆਕੜੀ ਫਿਰਦੀ ਆ ਹੁਣ।
ਉਹ ਯਾਰ ਮੈਂ ਵੀ ਨਾ ਹੱਲ ਕਰਦਾ ਫਿਰਦਾ ਤੇਰਾ ਯਾਰ। ਮੈਂ ਚੱਲ ਮੈਂ ਕਿਹਾ ਅਮਰ ਨੂੰ ਕਹਿ ਤਾਂ ਦਿੱਤਾ ਮੈਂ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਮੈਂ ਹੱਲ ਕਰਕੇ ਰਹੂੰਗਾ, ਪਰ ਕੀ ਕਰਾਂ, ਹੱਲੇ ਗੱਲ ਹੀ ਨਹੀਂ ਬਣੀ ਕੋਈ ਯਾਰ।
ਉਹ ਹੋਰ ਯਾਰ, ਮੈਂ ਤਾਂ ਆਪ ਹੁਣ ਨੰਬਰਦਾਰ ਤਾਏ ਦੀਆਂ ਮਿੰਨਤਾਂ ਕਰਕੇ ਆਇਆ ਗਾ ਵੀ ਯਾਰ ਤੂੰ ਹੀ ਹੁਣ ਹੱਲ ਕਰ ਮੇਰਾ ਕੋਈ, ਨਹੀਂ ਤਾਂ ਫਿਰ ਜਮਾ ਕੰਮ ਖਤਮ ਹੀ ਆ ਹੁਣ ਮੇਰਾ।
ਅੱਛਾ ਯਾਰ, ਫਿਰ ਤਾਂ ਅਮਰ ਤੂੰ ਟੈਨਸ਼ਨ ਹੀ ਨਾ ਲੈ, ਉਹ ਤਾਂ ਤੇਰਾ ਕਰਦਾ ਵੀ ਕਿੰਨਾ ਹੈ, ਨਾਲੇ ਤੇਰਾ ਨਾ ਹੱਲ ਕਰਕੇ ਦਊਗਾ ਉਹ। ਉਹਦੀ ਜੀਤਾ ਨਾਲ ਕਿੰਨੀ ਬਣਦੀ ਹੈਗੀ ਆ।
ਉਹ ਯਾਰ ਹੋਰ, ਤਾਂ ਹੀ ਤਾਂ ਉਹਦੀਆਂ ਮਿੰਨਤਾਂ ਕਰਕੇ ਆਇਆਗਾ, ਮੈਨੂੰ ਪਤਾ ਨੰਬਰਦਾਰ ਕਰ ਦੂ ਮੇਰਾ ਹੱਲ।
ਹੋਰ ਉਹ ਤਾਂ ਕਰ ਦੂ ਹੱਲ ਤੇਰਾ। ਚੱਲ ਠੀਕ ਹੈ ਫਿਰ।
ਚੱਲ ਕੋਈ ਨਹੀਂ, ਮਿਲਦੇ ਆ।
ਠੀਕ ਹੈ, ਠੀਕ ਹੈ, ਜੇ ਮੈਨੂੰ ਪਤਾ ਲੱਗ ਗਿਆ ਨਾ ਕੁਛ, ਤੈਨੂੰ ਦੱਸੂਗਾ ਮੈਂ।
Okay, okay.
ਚੰਗਾ।